ਪ੍ਰੀਤ, ਸ਼ਾਮਾਂ ਦਾ ਵੇਲਾ ਹੋਈ ਜਾਣ ਡਿਆ, ਹੁਣ ਅੱਜ ਕੀ ਬਣਾਈਏ?
ਹਾਂਜੀ। ਦੀਦੀ, ਮੈਂ ਵਿੱਕੀ ਉਹਨਾਂ ਨੂੰ ਸੁਣਾ ਦਿੱਤਾ ਸਬਜ਼ੀ ਲਿਆਉਣ ਦਾ।
ਅੱਛਾ, ਦਿੱਤਾ ਵਾ?
ਹਾਂਜੀ।
ਚੱਲ ਆ ਵੀ ਚੰਗਾ ਕੀਤਾ ਈ। ਮੈਂ ਤੇ ਸੋਚਣ ਡਈ ਆ ਵੀ ਸ਼ਾਮਾਂ ਨੂੰ ਕੀ ਬਣਾਵਾਂਗੇ।
ਆਹੋ, ਮੈਨੂੰ ਤੁਹਾਨੂੰ ਦੱਸਣਾ ਚੇਤਾ ਹੀ ਭੁੱਲ ਗਿਆ। ਕੋਈ ਨੀ, ਉਹਨੇ ਸਬਜ਼ੀ ਲਾਉਣੀ ਆ, ਝੱਟ ਤੜਕਾ ਲਾ ਲੈਣਾ ਆਪਾਂ।
ਚੱਲ ਆ ਵੀ ਤੂੰ ਚੰਗਾ ਕੀਤਾ ਈ।
ਵੇਖਿਆ ਮੈਂ ਕਿੰਨੀ ਸਮਝਦਾਰ ਆ।
ਵਾਕਈ ਮੈਂ ਇਹੋ ਵੇਖੀ ਜਾਣ ਡਈ ਸੀ, ਸੋਚੀ ਜਾਣ ਡਈ ਸੀ ਵੀ ਸ਼ਾਮਾਂ ਦਾ ਟਾਈਮ ਹੋਈ ਜਾਣ ਡਿਆ ਵਾ ਤੇ ਹੁਣ ਫਿਕਰ ਜਿਹਾ ਲੱਗਾ ਸੀ ਵੀ ਕੀ ਬਣਾਉਣਾ ਵਾ।
ਹੂੰ ਹੂੰ
ਚੱਲ ਉਹਨਾਂ ਚਿਰ ਫਿਰ ਮੈਂ ਗੰਡੇ ਗੁੰਡੇ ਕੱਟਦੀ ਆ।
ਕੋਈ ਗੱਲ, ਕੱਟ ਲਓ, ਕੱਟ ਲਓ।
ਅਜੇ ਤਾਂ ਲਿਫਾਫੇ ਵਿੱਚ ਗਿਆ ਤੇ ਤੈਨੂੰ ਪਹਿਲਾਂ ਚੜੀ ਜਾਣ ਡਈ ਆ।
ਉਹ ਭਰਾਵਾ ਕਿੱਥੇ?
ਆ ਗਿਆ ਮੈਂ ਹੱਥ ਧੋ ਕੇ।
ਧੋਇਆ ਧੋਇਆ, ਛੇਤੀ ਆ ਜੀ। ਹੈਲੋ, ਸਤਿ ਸ਼੍ਰੀ ਅਕਾਲ। ਕੀ ਕਰਨ ਡਿਆ ਪੁੱਤ ਮੇਰਾ? ਬਾਂਟੇ ਖੇਡਣ ਡਿਆ ਬਾਂਟੇ? ਬੜਾ ਖਲਾਰਾ ਪਾਇਆ ਹੈ। ਪ੍ਰੀਤ, ਏਦਾਂ ਕਰ, ਆਹ ਅੰਡਿਆਂ ਦੀ ਭੁਰਜੀ ਬਣਾ ਤੇ ਵਿੱਚ ਨਮਕੀਨ ਦਾ ਪੈਕਟ ਹੀ ਉਹ ਪਲੇਟ 'ਚ ਪਾ ਕੇ ਉਧਰ ਰੱਖ ਦੀ, ਨਾਲੇ ਦੋ ਗਲਾਸੀਆਂ ਰੱਖ ਦੀ, ਮੈਂ ਹੱਥ ਮੂੰਹ ਧੋਵਾਂ।
ਹਾਂਜੀ। ਤੇ ਆਂਡਿਆਂ ਦੀ ਤੇ ਭੁਰਜੀ ਮੈਂ ਬਣਾ ਦਿੰਦੀ ਆ, ਤੇ ਸਬਜ਼ੀ ਲਿਆਂਦੀ ਜੇ?
ਓ ਯਾਰ, ਸਬਜ਼ੀ ਦਾ ਤੇ ਚੇਤਾ ਭੁੱਲ ਗਿਆ, ਕਾਹਲੀ ਕਾਹਲੀ 'ਚ ਨਿਕਲ ਆਏ ਬਸ।
ਵੇਖ ਲਓ, ਉਹਦਾ ਹੱਦ ਹੀ ਹੈ ਨਾ ਤੁਹਾਡੇ ਵਾਲੀ। ਮੈਨੂੰ ਤੁਸੀਂ ਕਹਿੰਦੇ ਸੀ ਕਿ ਮੈਂ ਸਮਾਨ ਲੈ ਆਉਂਗਾ, ਤੇ ਮੈਂ ਇੱਥੋਂ ਵੀ ਨਹੀਂ ਸਮਾਨ ਖਰੀਦਿਆ ਹੈਗਾ।
ਚੱਲ ਕੋਈ ਗੱਲ ਨਹੀਂ, ਗੁੱਸਾ ਕਿਉਂ ਕਰਦੀ ਆ? ਦਾਲ ਦੂਲ ਬਣਾ ਲਓ, ਕੋਈ ਗੱਲ ਨਹੀਂ, ਖਾ ਲਾਂਗੇ ਉਹਦੇ ਨਾਲ ਹੀ।
ਅੱਛਾ, ਆਪਾਂ ਦਾਲ ਨਾ ਖਾਈਏ ਤੇ ਆਪ ਤੁਸੀਂ ਮਹਾਂ ਜੇ ਆਂਡਿਆਂ ਨੂੰ ਤੜਕਾ ਲਾ ਲਾ ਕੇ ਖਾਈ ਜਾਓ ਵੀ। ਰਹਿਣ ਦਿੰਦੇ ਆ, ਦਾਲ ਵੀ ਨਹੀਂ ਖਾਂਦੇ, ਚਾਰ ਨਹੀਂ ਖਾ ਲੈਂਦੀਆਂ ਆਪਾਂ। ਸਾਡਾ ਕੀ, ਬੁੱਢੀਆਂ ਤੇ ਵਿਚਾਰੀਆਂ ਨੇ ਡੰਗ ਸਾਰਨਾ, ਸਾਰ ਲਾਂਗੀਆਂ।
ਓਏ ਅਸੀਂ ਵੀ ਦਾਲ ਨਾਲ ਹੀ ਖਾਣੀ ਆ, ਆਂਡਿਆਂ ਨਾਲ ਤੇ ਪੈਗ ਹੀ ਲੱਗਣੇ ਆ ਦੋ ਦੋ ਬਸ, ਹੋਰ ਆਂਡਿਆਂ ਨਾਲ ਕਿਤੇ ਰੋਟੀ ਖਾਧੀ ਜਾਣੀ ਆ?
ਅੱਛਾ, ਸਵਾਦ ਤੇ ਲਾਉਣ ਨਹੀਂ ਡੇ ਦੇਣਾ। ਕਿੱਡੀ ਛੇਤੀ ਕਹਿ ਦਿੱਤਾ ਆਪ ਤੁਸੀਂ ਦਾਲ ਬਣਾ ਲਓ ਵੀ।
ਚੰਗਾ ਗਾੜੀ ਮੈਂ ਬੱਕਰਾ ਲਿਆਂਦਾ ਵਾ ਨਾ ਜਿਹੜਾ ਮੈਂ ਬੜੇ ਸਵਾਦ ਲਾਉਣ ਡਿਆ, ਆਂਡਿਆਂ ਨਾਲ ਰੋਜ਼ ਡੱਫੀ ਦੀ ਆ।
ਉਹ ਲਿਆਉਣਾ ਕਿਉਂ ਨਹੀਂ ਤੁਹਾਨੂੰ ਚੇਤਾ ਭੁੱਲਿਆ?
ਉਹ ਯਾਰ ਹੁਣ ਦਿਮਾਗ ਨਾ ਖਰਾਬ ਕਰੀ ਜਾ।
ਦਿਮਾਗ ਤੇ ਤੁਸੀਂ ਮੇਰਾ ਖਰਾਬ ਕਰਤਾ। ਦੀਦੀ ਮੈਨੂੰ ਪੁੱਛਣ ਤੇ ਕਿ ਕੀ ਬਣਾਉਣਾ, ਤੇ ਮੈਂ ਕਹਤਾ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵਿੱਕੀ ਨੇ ਸਬਜ਼ੀ ਲੈ ਆਉਣੀ ਆ।
ਚੱਲ ਕੋਈ ਗੱਲ ਨਹੀਂ, ਦਾਲ ਬਣਾ ਲਓ, ਕੋਈ ਗੱਲ ਨਹੀਂ, ਤੂੰ ਛੇਤੀ ਤੜਕਾ ਲਾ, ਠੀਕ ਆ?
ਛੇਤੀ ਤੜਕਾ ਲਾ।
ਭੁਜੀਆ ਤੇ ਉਹ ਗਲਾਸੀਆਂ ਰੱਖ ਦੇ।
ਏਦਾਂ ਕਹਿ ਕੇ ਤੁਸੀਂ ਸਾਰ ਲੈਂਦੇ ਜੇ, ਉਦਾਂ ਮੈਨੂੰ ਗੁੱਸਾ ਤੁਹਾਡੇ ਤੇ ਸੱਚੀ ਬੜਾ ਚੜਦਾ ਜੀ।
ਚੱਲ ਕੋਈ ਗੱਲ ਨਹੀਂ, ਮੈਨੂੰ ਦੋ ਪੈਗ ਲਾ ਲੈਣ ਦੇ, ਆਪਣੇ ਜੋਗਾ ਹੋ ਲੈਣ ਦੇ, ਫਿਰ ਕੋਈ ਨਹੀਂ, ਬਰਾਬਰ ਹੋ ਜੂ ਗੁੱਸਾ, ਕਰ ਲਾਂਗੇ, ਕੋਈ ਗੱਲ ਨਹੀਂ, ਫਿਰ ਗੱਲਬਾਤ ਤੇਰੇ ਨਾਲ।
ਹੂੰ ਆਹੋ, ਪਤਾ ਨਾ ਕਿ ਹੁਣ ਤੇ ਮੈਂ ਝੂਠਾ ਹੀ ਹੋਣਾ ਵਾ, ਜਦੋਂ ਪੈਗ ਲੱਗ ਗਏ ਫੇਰ ਤੇ ਲੜਾਈ ਹੋ ਹੀ ਜਾਣੀ ਆ, ਗੱਜਣਾ ਹੀ ਹੁੰਦਾ ਫਿਰ ਬਾਅਦ ਚੋਂ।
ਆਹੋ।
ਲੈ ਪ੍ਰੀਤ ਕੌਰੇ, ਤੂੰ ਰੱਖ ਤੜਕਾ ਤੇ ਆ ਗਏ ਆ।
ਤੜਕਾ ਕਿਹਨੂੰ ਲਾਉਣਾ ਜੇ?
ਯਾਰ, ਜਿਹੜੀ ਸਬਜ਼ੀ ਲਿਆਂਦੀ ਲਿਆ, ਮੈਂ ਕੱਟਾ ਕੁੱਟਾਂ ਤੇ ਤੜਕਾ ਲਾਈਏ।
ਸਬਜ਼ੀ ਤੇ ਲਿਆਂਦੀ ਨਹੀਂ ਜਵਾਨਾਂ ਨੇ, ਆਪਣੇ ਪੈਗ ਦਾ ਸਮਾਨ ਲੈਣ ਤੇ ਸਬਜ਼ੀ ਵੱਲੋਂ ਕਿਹਾ ਇਹ ਸਾਨੂੰ ਤੇ ਚੇਤਾ ਹੀ ਭੁੱਲ ਗਿਆ।
ਹੱਦ ਹੋ ਗਈ ਆ, ਇਹਨਾਂ ਨੂੰ ਆਪਣੇ ਸਮਾਨ ਦਾ ਨਹੀਂ ਚੇਤਾ ਭੁੱਲਦਾ।
ਮੈਂ ਬਥੇਰਾ ਬੋਲ ਕੇ ਹਟੀ ਆ ਤੇ ਦੱਸਾਂ ਮੈਨੂੰ ਕੀ ਕਹਿੰਦੇ ਆ, ਅਜੇ ਅਜੇ ਮੈਂ ਲੜਾਈ ਨਹੀਂ ਕਰਨੀ ਹੈਗੀ, ਮੈਨੂੰ ਦੋ ਪੈਗ ਲਾ ਲੈਣ ਦੇ, ਫੇਰ ਕਰਦਾ ਲੜਾਈ। ਪਤਾ ਨਾ ਫੇਰ ਜਿੱਦਣ ਤੇ ਦੇਣਾ ਹੀ ਨਹੀਂ ਆ ਮੈਨੂੰ ਆਪ ਹੀ ਨਾ
ਧਿਆਨ ਹੀ ਇਹਨਾਂ ਦਾ ਇਸੇ ਕੰਮ ਵੱਲ ਰਹਿੰਦਾ, ਹੋਰ ਇਹਨਾਂ ਨੂੰ ਚੇਤਾ ਰਹਿਣਾ ਥੋੜੀ ਕਿਸੇ ਗੱਲ ਦਾ।
ਗੁੱਸਾ ਮੈਨੂੰ ਆਪ ਬੜਾ ਚੜ੍ਹਨ ਡਿਆ, ਹੁਣ ਮੈਂ ਕਰਾਂ ਤੇ ਕਰਾਂ ਕੀ? ਜੇ ਬਹੁਤੀਆਂ ਗੱਲਾਂ ਕੀਤੀਆਂ ਤੇ ਉਸੇ ਵੇਲੇ ਡੈਪਣਾ ਇਹਨਾਂ ਨੇ ਸਿਰ ਪਾੜਨ।
ਆਪਣਾ ਫਿਕਰ ਹੁੰਦਾ ਚਸਕੇ ਲਾਉਣ ਦਾ, ਦੂਜਾ ਤੇ ਭਾਵੇਂ ਲੂਣ ਨਾ ਖਾ ਲੇ ਤਾਂ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਸਾਰਾ ਮਨ ਖਰਾਬ ਕਰਕੇ ਰੱਖ ਦਿੱਤਾ।
ਚੱਲ ਹੁਣ ਤੁਸੀਂ ਜ਼ਿਆਦਾ ਨਾ ਬੋਲਿਓ, ਇਹ ਨਾ ਹੋਵੇ ਫੇਰ ਡੈਪਣ ਬੋਲਣ।
ਉਹ ਭੁਰਜੀ ਨਹੀਂ ਬਣਾਈ?
ਉਹ ਭੁਰਜੀ ਬਣਦੀ ਆ, ਉਹਨਾਂ ਚਿਰ ਇੱਕ ਇੱਕ ਲਾਉਂਦੇ ਆ ਭੁਜੀਏ ਨਾਲ।
ਮਾਰੋ ਆਜ ਯਾਰ ਗਾਂ।
ਫੜੋ।
ਵਿੱਕੀ, ਇੱਕ ਕੰਮ ਕਰਿਆ ਕਰੀਏ ਯਾਰ। ਆਪਾਂ ਇੱਕ ਤੇ ਕਰੀਏ ਬ੍ਰਾਂਡ ਚੇਂਜ, ਥੋੜੀ ਵਧੀਆ ਲਿਆਇਆ ਕਰੀਏ। ਜੇ ਪੀਣੀ ਹੁੰਦੀ ਆ ਤੇ ਮਾਸਾ ਕੋਈ ਸਵਾਦ ਤੇ ਲਾਇਆ ਕਰੀਏ, ਕੋਈ ਨਜ਼ਾਰਾ ਜਿਹਾ ਤੇ ਬਣਿਆ ਕਰੇ ਹੈਂ।
ਮੈਨੂੰ ਵੀ ਲੱਗਦਾ ਆ ਇੱਕੋ ਬ੍ਰਾਂਡ ਪੀ ਪੀ ਕੇ ਨਾ ਇਹ ਤੇ 3-4 ਘੰਟੇ ਬਾਅਦ ਹੀ ਉਤਰ ਜਾਂਦੀ ਆ।
ਹੋਰ।
ਮਾੜਾ ਜਿਹਾ ਸਾਰੀ ਰਾਤ ਸਰੂਰ ਜਿਹਾ ਤਾਂ ਰਵੇ।
ਤੇ ਹੋਰ ਕੀ, ਤੇ ਦੂਜਾ ਨਾ ਨਾਲ ਕੋ ਖਾਇਆ ਪੀਆ ਵੀ ਕਰੀਏ ਯਾਰ, ਕੱਲੀ ਸ਼ਰਾਬ ਪੀ ਲੈਂਦੇ ਆ ਅਸੀਂ, ਆਪਣੀਆਂ ਆਂਦਰਾਂ ਉਂਦਰਾਂ ਸਾੜ ਲੈਣੀਆਂ ਨੇ, ਸਰੀਰ ਦਾ ਵੀ ਕੁਛ ਸੋਚੀਏ।
ਉਹ ਭਰਾਵਾ, ਮੈਂ ਤਾਂ ਚਾਰ ਆਂਡੇ ਲਿਆਂਦੇ, ਉੱਤੇ ਬੜਾ ਭੁੜਕਦੀਆਂ ਵਾ ਇਹ।
ਉਹ ਕੁਛ ਨਹੀਂ ਹੁੰਦਾ, ਚਿਕਨ ਚੁਕਨ ਬਣਾਇਆ ਕਰੀਏ ਨਾਲ।
ਬਣਾਉਣਾ ਕੀ ਆ ਫਿਰ, ਬਣਿਆ ਬਣਾਇਆ ਲੈ ਆਵਾਂਗੇ, ਬਣਾਉਂਦੀਆਂ ਕਿੱਥੇ ਆ?
ਆਹ ਚੱਲ ਇਹ ਵੀ ਸਹੀ ਆ, ਪਰ ਲਿਆਇਆ ਕਰੀਏ ਯਾਰ ਨਾਲ ਕੋ ਨਾ ਕੋ ਖਾਇਆ ਕਰੀਏ, ਆਪਣੇ ਬਾਰੇ ਵੀ ਸੋਚੀਏ ਥੋੜਾ ਬਹੁਤਾ।
ਹੂੰ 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 ਉਹ ਲੈ ਆਓ ਭੁਰਜੀ।
ਉਹ ਆ ਗਈ ਆ।
ਇੰਨਾ ਚਿਰ ਲਾਤਾ।
ਸ਼ੁਕਰ ਕਰੋ ਬਣਾਤੀ ਆ।
ਭੁਰਜੀ ਕਿ ਕੁੱਕੜ ਹੀ ਜਿਹੜਾ ਇੰਨਾ ਟਾਈਮ ਲੱਗ ਗਿਆ ਵਾ? ਨਾਲੇ ਇਦਾਂ ਕਰਿਓ, ਅੱਧੇ ਕੁ ਘੰਟੇ ਤੱਕ ਦੋ ਦੋ ਫੁਲਕੇ ਲਾ ਹੀ ਲਿਓ, ਠੀਕ ਆ?
ਪੈਗ ਪਾ ਤੂੰ ਯਾਰ।
ਥੋੜਾ ਜਿਹਾ ਸਮਝਾ ਕੇ ਰੱਖਿਆ ਕਰ ਭਾਬੀ ਨੂੰ ਭਰਾਵਾ, ਇਹ ਤੇ ਵਹਿੰਦੀ ਬੜਾ ਕੌੜਾ ਕੌੜਾ ਵਾ।
ਕੋਈ ਨਹੀਂ, ਕਰ ਲੈਣਾ ਮੈਂ ਗੱਲ।
ਆਹੋ।
ਮੁੱਛਾਂ ਸਾਰੀਆਂ ਡੁੱਬ ਜਾਂਦੀਆਂ ਯਾਰ ਪਾਣੀ ਦੇ ਵਿੱਚ।
ਕੋਈ ਗੱਲ ਨਹੀਂ, ਤੂੰ ਵੀ ਤਾਂ ਡੁੱਬਣ ਹੀ ਡਿਆ। ਹੂੰ
ਵਿੱਕੀ, ਉਹ ਤਾਂ ਜ਼ਰੂਰੀ ਤੇ ਨਹੀਂ ਹੈ ਕਿ ਤੁਸੀਂ ਰੋਜ਼ ਇੱਕ ਦੋ ਪੈਗ ਲਾ ਕੇ ਸੌਣਾ ਹੁੰਦਾ।
ਹੂੰ ਜ਼ਰੂਰੀ ਤਾਂ ਨਹੀਂ ਆ, ਬਸ ਥਕਾਵਟ ਥਕੂਵਟ ਜੀ ਲੱਥ ਜਾਂਦੀ ਆ, ਹੋਰ ਬੰਦੇ ਦੀ ਉੱਥੇ ਕਿਹੜਾ ਵੀ ਪੀਤਿਆਂ ਕੋਈ।
ਅੱਛਾ, ਤੁਹਾਡੀ ਤੇ ਪੀਤੇ ਥਕਾਵਟ ਲੱਥ ਜਾਂਦੀ ਆ, ਆਪਾਂ ਵੀ ਤੇ ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ, ਆਪਾਂ ਤੇ ਨਹੀਂ ਕਦੀ ਕਿਹਾ ਕਿ ਆਪਾਂ ਵੀ ਪੈਗ ਪੀ ਲਈਏ, ਸਾਡੀ ਵੀ ਥਕਾਵਟ ਲੱਥ ਜੇ।
ਤੁਸੀਂ ਵੀ ਲਾ ਲਿਆ ਕਰੋ, ਅਸੀਂ ਤੁਹਾਨੂੰ ਕਿਹੜਾ ਕਦੀ ਮਨਾ ਕੀਤਾ।
ਜਿੱਦਣ ਆਪਾਂ ਲਾਇਆ ਉਦਣ ਔਖੇ ਵੀ ਬੜੇ ਹੋਣਾ ਤੁਸੀਂ ਫਿਰ।
ਅਸੀਂ ਕਿਹੜੀ ਗੱਲ ਔਖੇ ਹੋਣਾ ਹੈਂ?
ਵਿੱਕੀ, ਮੇਰੀ ਗੱਲ ਸੁਣੋ ਵੀ, ਮੈਨੂੰ ਨਾ ਦੋ ਗਰਮੀਆਂ ਵਾਲੇ ਹੁਣ ਸੂਟ ਬਣਾ ਦਿਓ ਵੀ।
ਹੂੰ ਅਜੇ ਗਰਮੀਆਂ ਚੰਗੀ ਤਰ੍ਹਾਂ ਚੜ੍ਹ ਤੇ ਲੈਣ ਦੇ, ਸਿਆਲ ਵਾਲੇ ਹੰਡਾਲਾ ਪਹਿਲਾਂ ਜਿਹੜੇ ਬਣਾਏ ਆ, ਗਰਮੀਆਂ ਵਾਲੇ ਬਣਾ ਦੋ ਵੀ। ਉਹ ਥੋੜਾ ਬਹੁਤਾ ਬੰਦੇ ਨੂੰ ਖਰਚੇ ਤੇ ਕੰਟਰੋਲ ਰੱਖਣਾ ਚਾਹੀਦਾ ਆ, ਇੰਨਾ ਵੀ ਨਾ ਵਧਾ ਚੜਾ ਕੇ ਖਰਚਾ ਕਰਿਆ ਕਰੋ।
ਹਾਏ, ਤੇ ਮੌਸਮ ਬਦਲ ਗਿਆ ਵਾ, ਹੁਣ ਮੋਟੇ ਸੂਟ ਨਹੀਂ ਪੈਂਦੇ।
ਅੱਛਾ ਜੀ, ਤੈਨੂੰ ਲੱਗਦਾ ਵਿੱਕੀ ਨੇ ਦੋ ਤਿੰਨ ਪੈਗ ਲਾਏ ਆ?
ਹਾਂਜੀ।
ਹੈਂ, ਮੈਂ ਕਹਿੰਨੀ ਆ ਸੂਟ ਬਣਾਉਣ ਵੱਲੋਂ ਤੇ ਵਿੱਕੀ ਨੇ ਹਾਂ ਕਰ ਦੇਣੀ ਆ। ਉਹ ਮੈਨੂੰ ਚੜੀ ਨਹੀਂ ਹੈਗੀ, ਸਭ ਪਤਾ ਵਾ ਮੈਨੂੰ ਤੂੰ ਕਿਹੜੀਆਂ ਕਿਹੜੀਆਂ ਗੱਲਾਂ ਕਰਨ ਡਈ ਆ। ਇਹੋ ਗੱਲਾਂ ਭਾਵੇਂ ਤੂੰ ਮੇਰੇ ਕੋਲ ਸਵੇਰੇ ਪੁੱਛ ਲਈ, ਕੱਲੀ ਕੱਲੀ ਗੱਲ ਦੱਸ ਦੂੰਗਾ ਤੂੰ ਜਿਹੜੀਆਂ ਮੇਰੇ ਨਾਲ ਗੱਲਾਂ ਕੀਤੀਆਂ।
ਉਹਦਾ ਤੇ ਆਂਦੇ ਪੈਗ ਪੀਤੇ ਚ ਪਤਾ ਨਹੀਂ ਲੱਗਦਾ, ਜਦੋਂ ਸੂਟ ਮੰਗ ਲਓ ਉਦੋਂ ਕਹਿੰਦੇ ਮੈਨੂੰ ਚੜ੍ਹਦੀ ਨਹੀਂ ਹੈਗੀ। ਚਲਾਕ ਤੇ ਤੁਸੀਂ ਬੜੇ ਜੇ ਓਦਾਂ।
ਸਭ ਪਤਾ ਲੱਗਦਾ ਸਾਨੂੰ।
ਮੈਂ ਵੀ ਤਾਂ ਜਾਣ ਬੁੱਝ ਕੇ ਗੱਲਾਂ ਛੇੜਦੀ ਇਹੋ ਜਿਹੀਆਂ।
ਆਹੋ, ਜਦੋਂ ਬਣਾਉਣੇ ਹੋਣਗੇ ਮੈਂ ਆਪੇ ਬਣਾ ਦੂੰਗਾ, ਠੀਕ ਹੈ ਨਾ? ਐਵੇਂ ਫਾਲਤੂ ਦੇ ਖਰਚੇ ਨਾ ਮੈਨੂੰ ਸੁਣਾਇਆ ਕਰ, ਸੂਟ ਬਣਾ ਦੋ, ਉਹ ਬਣਾ ਦੋ।
ਆਹੋ, ਕਿ ਫਾਲਤੂ ਦੇ ਖਰਚੇ ਆ ਕਿ ਮੈਂ ਸੁਣਾ ਦੇਤਾ ਤੇ ਉਹ ਫਾਲਤੂ ਦੇ ਖਰਚੇ ਹੋ ਜਾਂਦੇ ਆ।
ਹਾਂ ਚੱਲ ਚੁੱਪ ਕਰਕੇ ਸੌਂ ਜਾ ਬਾਬਾ, ਜਿਹੜੇ ਦੋ ਪੈਗ ਲਾਇਆ ਮੈਨੂੰ ਲੱਗਦਾ ਤੂੰ ਇਦਾਂ ਗੱਲਾਂ ਕਰ ਕਰਕੇ ਨਸ਼ਾ ਲਾ ਦੇਣਾ ਮੇਰਾ। ਆਹ
ਸੌ ਜਾਓ, ਠੀਕ ਆ ਨਾ, ਸੌ ਜਾਓ। ਹਾਂ, ਹੈ ਤੇ ਬੜੇ ਉਹਦਾ ਤੇਜ਼ ਜੇ। ਵੇਲੋ ਹਾਂ, ਇੱਕ ਹੀ ਸੂਟ ਬਣਾ ਦੋ।
ਚੁੱਪ ਕਰਕੇ ਸੌਂ ਜਾ, ਤੈਨੂੰ ਮੈਂ ਵਰੀ ਨਾ ਬਣਾਦਾ ਸਾਰੀ। ਸੌਂ ਜਾ ਚੁੱਪ ਕਰਕੇ।
ਕਵਲ,
ਹਾਂ
ਸਾਰੀ ਦਿਹਾੜੀ ਤੁਹਾਡੀ ਕੰਮ ਤੇ ਲੰਘ ਜਾਂਦੀ ਆ। ਸ਼ਾਮਾਂ ਨੂੰ ਜਦੋਂ ਤੁਸੀਂ ਘਰ ਆਉਂਦੇ ਆ, ਤੁਹਾਡਾ ਪੈਗ ਸ਼ੈਗ ਨਹੀਂ ਮੁੱਕਦਾ। ਜਦੋਂ ਤੁਸੀਂ ਰੂਮ 'ਚ ਆ ਜਾਂਦੇ ਆ, ਉਦੋਂ ਤੁਸੀਂ ਫੋਨ ਫੜ ਲੈਂਦੇ ਆ। ਅਸੀਂ ਵੀ ਹੈਗੀਆਂ ਵਾਂ ਘਰ 'ਚ, ਸਾਡੀ ਕੋਈ ਦੁੱਖ ਸੁੱਖ ਦੀ ਸੁਣ ਲਿਆ ਕਰੋ।
ਹਾਂ, ਦੱਸ ਕੀ ਕਹਿਣਾ ਤੂੰ?
ਹਾਂ, ਦੱਸ ਕੀ ਕਹਿਣਾ ਤੂੰ?
ਹੋਰ ਕੋਈ ਟੈਨਸ਼ਨ ਨਹੀਂ ਹੈਗੀ ਤੁਹਾਨੂੰ, ਬਸ ਤੁਹਾਨੂੰ ਇਹੋ ਹੀ ਆ ਵੀ ਕੰਮ ਤੇ ਜਾਣਾ ਵਾ, ਆਪਣਾ ਦਾਰੂ ਪਿਆਲਾ ਪੀਣਾ, ਰਾਤ ਨੂੰ ਫੋਨ ਚਲਾ ਕੇ ਸੌਂ ਜਾਓ, ਸਵੇਰੇ ਉੱਠ ਕੇ ਫੇਰ ਕੰਮ ਤੇ। ਘਰ ਦੇ ਵਿੱਚ ਕੀ ਚੱਲਣ ਡਿਆ ਵਾ, ਕੀ ਹੈਗਾ ਕੀ ਨਹੀਂ ਹੈਗਾ, ਬੱਚਿਆਂ ਦੀ ਫਿਕਰ ਕਦੀ ਪੁੱਛਿਆ ਗਿੱਛਿਆ ਜੇ?
ਆ ਲੈ।
ਜਦੋਂ ਗੱਲ ਕਰਨ ਬਈਦਾ ਫਿਰ ਏਦਾਂ ਫੋਨ ਛੱਡ ਦਿੰਦੇ ਆ।
ਉਹ ਜੇ ਮੈਂ ਫੜ ਕੇ ਰੱਖਿਆ ਤਾਂ ਤੈਨੂੰ ਤਾਂ ਪ੍ਰੋਬਲਮ, ਜੇ ਮੈਂ ਉਹਨੂੰ ਛੱਡ ਦਿੱਤਾ ਤਾਂ ਤੈਨੂੰ ਤਾਂ ਪ੍ਰੋਬਲਮ। ਹੈਂ, ਗੱਲ ਸੁਣਨ ਵਾਸਤੇ ਮੈਂ ਉਹਨੂੰ ਛੱਡ ਦਿੱਤਾ ਵਾ, ਦੱਸ ਕੀ ਕਹਿਣਾ ਵਾ?
ਇੱਕ ਤੇ ਮੇਰੀ ਜੁੱਤੀ ਟੁੱਟ ਗਈ ਆ, ਮੈਨੂੰ ਉਹ ਲਿਆ ਕੇ ਦਿਓ।
ਇਹੋ ਹੀ ਤੇ ਗੱਲ ਵਾ, ਜਦੋਂ ਗੱਲ ਕਰਨ ਲਈ ਜੇ ਕਿਤੇ ਬਹਿ ਜਾਣਾ ਵਾ ਨਾ ਲਾਗੇ, ਬਸ ਮੇਰੀ ਆਹ ਚੀਜ਼ ਨਹੀਂ ਹੈਗੀ, ਮੇਰੀ ਆਹ ਚੀਜ਼ ਨਹੀਂ ਹੈਗੀ, ਮੇਰੀ ਆਹ ਚੀਜ਼ ਨਹੀਂ ਹੈਗੀ। ਆਖਣਾ ਤੇ ਇਹੋ ਹੀ ਆ ਨਾ, ਅਸੀਂ ਸਾਰਾ ਦਿਨ ਕੰਮ ਕਰਦੀਆਂ ਰਹਿੰਦੀਆਂ ਵਾ, ਸਾਨੂੰ ਸਾਡੀ ਕੰਮ ਦੀ ਮਿਹਨਤਾਂ ਨਾਲ ਵੀ ਚਾਹੀਦਾ ਵਾ, ਸਾਨੂੰ ਆਹ ਚੀਜ਼ ਵੀ ਚਾਹੀਦੀ ਆ, ਆਹ ਕੁਛ ਲਿਆ ਕੇ ਦਿਓ। ਉਹ ਜੁੱਤੀ ਟੁੱਟ ਗਈ ਆ, ਉਹਨੂੰ ਗੰਢਾ ਲਾ ਆ, ਦੇ ਦੀ ਮੈਨੂੰ ਸਵੇਰੇ, ਮੈਂ ਗੰਢਵਾ ਕੇ ਲਿਆ ਦੂੰਗਾ।
ਗੰਢਾ ਕੇ?
ਕਿਉਂ ਗੰਢੀ ਪੈਂਦੀ ਨਹੀਂ? ਮਨਾ ਕਰਦੀ ਆ ਪੈਰ 'ਚ ਪੈਣ ਤੋਂ।
ਚਲੋ ਠੀਕ ਆ ਫਿਰ ਬਾਬਾ, ਲੈ ਜਿਓ ਜੁੱਤੀ ਸਵੇਰੇ, ਗੰਢਾ ਕੇ ਲਿਆ ਦਿਓ, ਉਹੀ ਪਾ ਕੇ ਟਾਈਮ ਸਾਰ ਲੂੰਗੀ, ਹੋਰ ਮੈਂ ਫਿਰ ਕੀ ਕਰਨਾ ਹੈ।
ਸੰਦੀਪ, ਇਹਦੇ ਤੇ ਟਾਈਮ ਸਾਰਨ ਵਾਲੀ ਕਿਹੜੀ ਗੱਲ ਆ? ਉਹ ਤੂੰ ਘਰ ਪਾਉਣੀ ਆ ਜੁੱਤੀ, ਥੋੜਾ ਜਿਹਾ ਪੈਸੇ ਧੇਲੇ ਦਾ ਵੀ ਖਿਆਲ ਰੱਖਿਆ ਕਰੋ, ਰੁੱਖਾਂ ਨੂੰ ਥੋੜਾ ਲੱਗਦੇ ਆ ਪੈਸੇ। ਧਿਆਨ ਰੱਖਿਆ ਕਰੋ ਇਸ ਗੱਲ ਦਾ, ਘਰ ਦੇ ਵਿੱਚ ਥੋੜਾ ਸਰਫਾ ਵੀ ਕਰਨਾ ਜ਼ਰੂਰੀ ਹੁੰਦਾ ਵਾ। ਕਿਸੇ ਕਿਸੇ ਮਾਮਲੇ 'ਚ ਸਰਫਾ ਕਰ ਲਿਆ ਕਰੋ। ਉਹ ਹੁਣ ਜਦੋਂ ਵਿਆਹ ਸ਼ਾਦੀਆਂ ਜਾਣਾ ਹੁੰਦਾ ਕਿ ਪ੍ਰੋਗਰਾਮ ਤੇ ਜਾਣਾ ਹੁੰਦਾ, ਉਦੋਂ ਚੀਜ਼ ਨਹੀਂ ਲੈ ਕੇ ਦੇਈਦੀ? ਐਵੇਂ ਨਾ ਇਦਾਂ ਕਰਦੀਆਂ ਰਿਹਾ ਕਰੋ, ਆਪਣੇ ਵੀ ਲੂੰ ਕੰਡੇ ਲੂੰਦੀਆਂ ਰਹਿੰਦੀਆਂ ਜੇ ਤੇ ਨਾਲ ਸਾਡੇ ਵੀ ਲੂੰਦੀਆਂ ਰਹਿੰਦੀਆਂ ਜੇ।
ਮੈਨੂੰ ਤੁਹਾਡੇ ਤੋਂ ਇਹੋ ਹੀ ਉਮੀਦ ਸੀ। ਠੀਕ ਆ, ਫੜੋ ਆਪਣਾ ਫੋਨ ਤੇ ਚਲਾ ਲਓ।
ਗੱਲ ਤੇ ਫਿਰ ਨਾ ਸੱਤੀ ਕੱਪੜੀ ਅੱਗ ਲਾਉਣ ਵਾਲੀ ਕਰਨੀ ਹੁੰਦੀ ਆ। ਇਹੋ ਉਮੀਦ ਹੀ ਉਦਾਂ ਆਖਣਾ ਜੀ ਸਾਡੇ ਨਾਲ ਗੱਲ ਨਹੀਂ ਕਰਦਾ, ਜੇ ਗੱਲ ਕਰਨ ਬਹਿ ਜਾ ਤਾਂ ਮੁੜ ਕੇ ਇਹੋ ਜਿਹੀਆਂ ਗੱਲਾਂ ਨਹੀਂ ਮੁੱਕਦੀਆਂ ਇਹਨਾਂ ਦੀਆਂ। ਮੁੜ ਕੇ ਹਰ ਥਾਂ ਦੇ ਉੱਤੇ ਬੰਦੇ ਗਲਤ ਆ, ਬੰਦੇ ਗਲਤ ਆ। ਠੀਕ ਆ, ਇਹ ਤੇ ਇਦਾਂ ਤੇ ਇਦਾਂ ਹੀ ਸਹੀ ਆ। ਇਹਨਾਂ ਕੌਣ ਮੱਥਾ ਮਾਰਦਾ ਰਵੇ। ਹੁਣ ਬਣੀ ਉਹ ਗੱਲ। ਹਾਂ, ਹੁਣ ਬਣੀ ਉਹ ਗੱਲ।
ਆਹ ਦਾਰੂ ਵਧੀਆ ਕਿ ਨਹੀਂ?
ਦਾਰੂ ਤੇ ਆਪਣੀ ਥਾਂ ਤੇ, ਚਿਕਨ ਦਾ ਨਜ਼ਾਰਾ ਬਣਦਾ ਕਿ ਨਹੀਂ ਨਾਲ?
ਸਹੀ ਗੱਲ ਆ।
ਹੈਂ?
ਅਸੀਂ ਤਾਂ ਐਵੇਂ ਬਾਂਡਾਂ ਦੀ ਭੁਰਜੀ ਨਾਲ ਹੀ ਪੀਂਦੇ ਰਹੇ, ਅਸਲੀ ਨਜ਼ਾਰਾ ਤਾਂ ਚਿਕਨ ਦੇ ਨਾਲ ਆ।
ਮੈਂ ਤੈਨੂੰ ਆਖਿਆ ਯਾਰ, ਆਪਣੇ ਵੱਲ ਵੀ ਵੇਖਿਆ ਕਰੀਏ ਥੋੜਾ ਜਿਹਾ।
ਹੈਂ।
ਹੂੰ।
ਨਹੀਂ, ਹੁਣ ਆਪਾਂ ਚਿਕਨ ਦੇ ਨਾਲ ਹੀ ਪੀਣੀ ਆ ਤੇ ਕਦੀ ਕਦੀ ਵਿੱਚ ਫਿਸ਼ ਵੀ ਲਿਆਇਆ ਕਰਾਂਗੇ, ਠੀਕ ਆ।
ਲੈ ਕਰਾਂਗੇ ਜ਼ਰੂਰ ਕੇ।
ਬਾਕੀ ਆਹ ਜਿਹੜੀ ਦਾਰੂ ਆ ਨਾ, ਵੇਖ ਲਾ, ਮਾਸਾ ਸਮੈਲ ਨਹੀਂ ਹੈਗੀ ਇਹਦੀ ਕਿਤੇ ਹੈ।
ਆਹ।
ਐਡੀ ਵਧੀਆ ਦਾਰੂ।
ਕਿੰਨੇ ਦੀ ਆਈ ਇਹ ਬੋਤਲ?
ਓਏ 1500 ਦੀ ਆ ਸਾਰੀ।
ਕੋਈ ਗੱਲ ਨਹੀਂ, ਕੋਈ ਫਿਕਰ ਨਾ ਕਰ ਤੂੰ।
ਪਾਵਾਂ ਪੈਗ ਹੋਰ ਪਾਵਾਂ?
ਪਾ ਪਾ ਤੂੰ।
ਪਾਣੀ ਨਹੀਂ ਪਾਉਣਾ?
ਉਹ ਪਾਣੀ ਚੇਤਾ ਹੀ ਭੁੱਲ ਗਿਆ ਪਾਣੀ ਦਾ।
ਭੁੱਲ ਗਿਆ। ਥੋੜਾ ਪਾਣੀ, ਥੋੜਾ, ਬਸ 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 ਬਸ।
ਪਾਣੀ ਦਾ ਚੇਤਾ ਹੀ ਭੁੱਲ ਗਿਆ ਸੀ।
ਹਾਂ, ਹੁਣ ਖੜਕਾ, ਹੁਣ ਖੜਕਾ ਐ, ਹੁਣ ਬਣੀ ਨਾ ਗੱਲ।
ਓਏ ਪਾਣੀ ਵਰਗੀ ਆ, ਇਹ ਕਿਹੜਾ ਪਤਾ ਲੱਗਣ ਡਿਆ।
ਮੈਨੂੰ ਤਾਂ ਗੁੱਸਾ ਬੜਾ ਚੜਨ ਡਿਆ, ਤੈਨੂੰ ਵੀ ਚੜਨ ਡਿਆ ਵਾ?
ਹੋਰ ਕੀ,
ਰੋਜ਼ ਇਹੋ ਵੇਲੇ ਪੀਣ ਬਹਿ ਜਾਂਦੇ ਆ, ਰੱਜਦੇ ਹੀ ਨਹੀਂ ਪੀ ਪੀ ਕੇ।
ਨਾਲੇ ਜ਼ਰੂਰੀ ਹੈ ਕਿ ਰੋਜ਼ ਪੀਣੀ ਪੀਣੀ ਆ? ਕਿਤੇ ਤੇ ਬੰਦਾ ਨਾਗਾ ਪਾ ਲੇ, ਪਰ ਨਾ, ਆਪਾਂ ਨਹੀਂ ਨਾਗਾ ਪਾਉਣਾ ਹੈਗਾ। ਆਪਣੇ ਖਰਚੇ ਦਿਨੋਂ ਦਿਨ ਦਿਨੋਂ ਦਿਨ ਵਧਾਈ ਜਾਣੇ ਆ। ਆਪ ਕੋਈ ਚੀਜ਼ ਮੰਗ ਲਈਏ ਆਪਾਂ, ਉਸੇ ਵੇਲੇ ਡੈਪਣਾ ਹੁੰਦਾ ਚੀਕਣ, ਆਏ ਸਰਫਾ ਕਰੋ, ਸਰਫਾ ਕਰੋ।
ਅਸੀਂ ਤਾਂ ਸਰਫਾ ਕਰ ਕਰਕੇ ਟਾਈਮ ਕੱਢਣ ਹੀ ਡਈਆਂ ਵਾ ਨਾ, ਸਾਨੂੰ ਤਾਂ ਝੱਟ ਕਹਿ ਦਿੰਦੇ ਆ। ਕਿਸੇ ਵੇਲੇ ਇਦਾਂ ਵੀ ਸਾਰ ਲਿਆ ਕਰੋ ਬਿਨਾਂ ਕਿਸੇ ਚੀਜ਼ ਤੋਂ, ਜ਼ਰੂਰੀ ਨਹੀਂ ਕਿ ਹਰ ਚੀਜ਼ ਬਾਜ਼ਾਰੋਂ ਮੰਗਾ ਕੇ ਤੇ ਫੇਰ ਹੀ ਤੁਸੀਂ ਕੰਮ ਕਰਨਾ ਹੁੰਦਾ ਵਾ ਆਪਣਾ। ਖਰਚੇ ਇਹਨਾਂ ਦੇ ਦਿਨੋਂ ਦਿਨ ਵੱਧ ਹੀ ਜਾਂਦੇ। ਤੂੰ ਇੱਕ ਗੱਲ ਨੋਟ ਕੀਤੀ ਇਹਨਾਂ ਦੀ? ਪਹਿਲਾਂ ਪੀਂਦੇ ਸੀ 200 ਵਾਲੀ ਬੋਤਲ, ਫਿਰ ਹੋ ਗਈ ਇਹਨਾਂ ਦੀ 500 ਵਾਲੀ, 500 ਤੋਂ ਸਿੱਧੀ 1000 ਤੇ, ਤੇ ਹੁਣ ਮੈਨੂੰ ਲੱਗਦਾ ਉਸ ਤੋਂ ਵੀ ਵੱਧ ਮਹਿੰਗੀ ਲਿਆਉਂਦੇ ਆ। ਪਹਿਲਾਂ ਆਂਡੇ ਲਿਆਉਂਦੇ ਹੁੰਦੇ ਸੀ,
ਤੇ ਨਾਲ ਨਾਲ ਉਹੀ ਮੈਂ ਵੀ ਕਹਿਣ ਲੱਗੀ ਸੀ ਕਿ ਪਹਿਲਾਂ ਆਂਡੇ, ਹੁਣ ਦੂਜਾ।
ਚਿਕਨ ਤੇ ਆ ਗਏ ਆ।
ਹੋਰ ਕੀ,
ਆਪ ਇਹਨਾਂ ਦੀਆਂ ਰੀਝਾਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ, ਬਸ ਖਾਣ 'ਚ ਢਿੱਡ 'ਚ ਹੀ ਪਾਈ ਜਾਂਦੇ ਆ।
1000 ਦੀ ਬੋਤਲ ਦੇ ਨਾਲ ਇਹ 2 ਦਿਨ ਹੀ ਕੱਢਦੇ ਹੈਗੇ। ਜੇ ਕਿਤੇ ਆਪਾਂ ਦੋਵੇਂ ਜਣੀ 1000 ਰੁਪਏ ਦਾ ਸੂਟ ਲਈਏ ਨਾ, ਤੇ ਸਾਡੇ 6 ਮਹੀਨੇ ਲੰਘ ਜਾਣ। ਜੇ ਗੱਲਾਂ ਕਹੀਏ ਤੇ ਬੱਚੇ ਇਹ ਚੀਕਣ ਡੈ ਪੈਂਦੇ ਆ।
ਫੇਰ ਲੜਨ ਡੈ ਪੈਂਦੇ ਕਿ ਤੁਹਾਨੂੰ ਸਾਡਾ ਖਾਣ ਹੀ ਦੀਦਾ ਆ, ਸਾਰੀ ਦਿਹਾੜੀ ਇਹੀ ਕੰਮ ਕਰਦੇ ਆ।
ਆਹੋ।
ਅਸੀਂ ਭਲਾ ਘਰੇ ਕੰਮ ਨਹੀਂ ਕਰਦੀਆਂ? ਅਸੀਂ ਵੀ ਤਾਂ ਸਾਰੀ ਜ਼ਿੰਮੇਵਾਰੀ ਸਮਝ ਕੇ ਕੰਮ ਕਰਦੀਆਂ ਹੀ ਆ ਨਾ।
ਨਹੀਂ ਨਹੀਂ, ਸਾਡੇ ਤੇ ਨਾਲੇ ਸਾਡੇ ਤੇ ਸਰੀਰ ਆ ਲੋਹੇ ਦੇ ਆ। ਆਪ ਸਗੋਂ ਇਹ ਕਹੀਦਾ ਵਾ ਕਿ ਚੱਲ ਡੰਗ ਸਾਰ ਲਈਏ, ਚੱਲ ਕੋਈ ਗੱਲ ਨਹੀਂ, ਜਨਾਨੀਆਂ ਦਾ ਕੀ ਹੁੰਦਾ। ਪਰ ਜੇ ਆਪਾਂ ਜਿੰਨਾ ਸਰਫਾ ਕਰਨ ਡੀਆਂ, ਇਹ ਓਨੇ ਆਪਣੇ ਖਰਚੇ ਵਧਾਈ ਜਾਂਦੇ, ਫਾਇਦਾ ਕੀ ਹੈ ਫਿਰ ਹੱਥ ਕੁੱਟਣ ਦਾ?
ਇੱਕ ਕੰਮ ਕਰੀਏ, ਹੁਣ ਗਾਂਹ ਕਹਿਣਗੇ ਨਾ ਤੇ ਇਹਨਾਂ ਨੂੰ ਇਹਨਾਂ ਦੀ ਭਾਸ਼ਾ 'ਚ ਸਮਝਾਵਾਂਗੇ।
ਹਾਂ, ਨਹੀਂ ਸਮਝ ਲੱਗਣੀ ਦੀਦੀ, ਕੋਈ ਫਾਇਦਾ ਨਹੀਂ ਹੈਗਾ। ਨਹੀਂ, ਸਾਰਾ ਸਿਆਲ ਤੇ ਜਰਾਬਾਂ ਪਾਈਆਂ ਨਹੀਂ, ਤੇ ਹੁਣ ਸਿਆਲ ਮੁੱਕ ਗਿਆ ਤੇ ਹੁਣ ਜਰਾਬਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਭੁੱਲ ਲਿਆ।
ਨੀ ਕੀ ਕਰਨ ਡੀਆਂ ਜੇ?
ਬੱਲੇ ਜੀ ਤਾਂ ਆ ਜਾ।
ਸਤਿ ਸ਼੍ਰੀ ਅਕਾਲ ਦੀਦੀ ਜੀ।
ਕਿੱਦਾਂ? ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ?
ਠੀਕ ਆ।
ਗਵਾਂਢੀਆਂ ਨੇ ਤੇ ਕਿਤੇ ਟੌਰ ਹੀ ਬੜੇ ਮਾਰੇ ਆ। ਹੈ।
ਹੋਰ ਨਵੇਂ ਤੋਂ ਨਵਾਂ ਸੂਟ ਪਾ ਕੇ ਆਉਂਦੇ ਆ।
ਲੈ ਟੌਰ ਕੀ ਮਾਰਨਾ ਭੈਣਾ, ਸਰਫਾ ਕਰ ਕਰਕੇ ਤੇ ਮੈਂ ਸੂਟ ਬਣਾ ਲੈਨੀ ਆ।
ਹੂੰ।
ਬਸ ਇਦਾਂ ਹੀ ਖਰਚਿਆਂ 'ਚ ਥੋੜਾ ਜਿਹਾ ਖਰਚਾ ਬਚਾ ਲੈਨੀ ਆ ਤੇ ਸੂਟ ਬਣ ਜਾਂਦਾ ਏ।
ਹੂੰ, ਨਜ਼ਾਰੇ ਆ।
ਨੀ ਭੈਣਾ, ਸਰਫੇ ਤੇ ਅਸੀਂ ਵੀ ਬੜੇ ਕਰਦੀਆਂ, ਪਰ ਸਾਡੇ ਕੋਲ ਤੇ ਬਣਾਏ ਨਹੀਂ ਜਾਂਦੇ।
ਆਹ ਤੇ
ਸਾਡੇ ਕੋਲ ਉਹ ਗੱਲ ਬਣਦੀ ਨਹੀਂ ਹੈਗੀ ਵੀ।
ਹੋਰ।
ਨੀ ਗੱਲ ਬਣਾਇਆ ਕਰੋ ਨਾ ਫਿਰ, ਕਿਉਂ ਨੀ ਗੱਲ ਬਣਦੀ ਤੁਹਾਡੇ ਕੋਲ?
ਸਾਡੇ ਕੋਲ ਤੇ ਤਾਂ ਨਹੀਂ ਜੇ ਗੱਲ ਬਣਦੀ ਹੈਗੀ, ਜਿੰਨਾ ਕੁ ਆਪਾਂ ਆਪਣਾ ਹੱਥ ਘੁੱਟਦੀਆਂ ਨਾ, ਸਾਡੇ ਨਾਲ ਦੇ ਤੇ ਆਪਣੇ ਮੂੰਹ ਦੇ ਸਵਾਦ ਨੂੰ ਓਨਾ ਹੀ ਖਰਚਾ ਵਧਾਈ ਜਾਣ ਡੇ ਜੇ, ਤੇ ਉੱਤੋਂ ਕਹਿ ਸਾਨੂੰ ਦਿੰਦੇ ਆ।
ਭੈਣਾ, ਇਹ ਤੇ ਖਾਣ ਪੀਣ ਦੇ ਚੱਕਰਾਂ 'ਚ ਹੀ ਨਾ ਖਰਚਾ ਕਰੀ ਜਾਂਦੇ ਰਹਿੰਦੇ ਆ। ਨਵੇਂ ਤੋਂ ਨਵਾਂ, ਨਿੱਤ ਤੋਂ ਨਵਾਂ ਬ੍ਰਾਂਡ ਜਿਹੜਾ ਉਹ ਚੇਂਜ ਕਰਕੇ ਤੇ ਖਾਂਦੇ ਪੀਂਦੇ ਹੀ ਆ।
ਤੇ ਇੱਕ ਗੱਲ ਮੈਂ ਤੁਹਾਨੂੰ ਇਹ ਵੀ ਆਨੀ ਜੇ, ਜਿਸ ਘਰ ਵਿੱਚ ਸ਼ਰਾਬ ਮੀਟ ਨਹੀਂ ਨਾ, ਉਹ ਘਰ ਸਵਰਗ ਹੀ ਸਵਰਗ ਜੇ।
ਨਹੀਂ, ਖਾਣ ਦੀ ਕਿਹੜੀ ਗੱਲ ਆ, ਨਾਲੇ ਜਿਹੜੇ ਬ੍ਰਾਂਡ ਪੀਣੇ ਆ ਵੰਨ ਸਵੰਨੇ, ਇਹਨਾਂ ਨੇ ਸਿਹਤਾਂ ਜਿਹੜੀਆਂ ਸਵਾਰਨੀਆਂ ਥੋੜੀਆਂ, ਵਿਗਾੜਨੀਆਂ ਹੀ ਆ। ਤੇ ਜੇ ਅਸੀਂ ਘਰ ਦੀਆਂ ਸਬਜ਼ੀਆਂ ਖਾਵਾਂਗੇ, ਦਾਲਾਂ ਖਾਵਾਂਗੇ, ਇਹਨਾਂ ਨੂੰ ਤਾਂ ਸਾਡਾ ਫਾਇਦਾ ਵੀ ਹੋਣਾ ਵਾ।
ਸਿਹਤਾਂ ਦਾ ਨੁਕਸਾਨ ਤੇ ਪੈਸੇ ਦਾ ਨੁਕਸਾਨ।
ਪਰ ਇਹ ਗੱਲਾਂ ਹੁਣ ਪੀਣ ਖਾਣ ਵਾਲਿਆਂ ਨੂੰ ਕੌਣ ਸਮਝਾਵੇ? ਉਹ ਤੇ ਸੁਣਦੇ ਨਹੀਂ ਆ। ਉਹ ਪਤਾ ਅਗਲਿਆਂ ਨੂੰ ਕੀ ਸਮਝਦੇ ਆ, ਇਹ ਤੇ ਸ਼ਦੈਣਾ ਵਾ, ਇਹਨਾਂ ਨੂੰ ਕੀ ਪਤਾ ਵਾ।
ਪੀਣ ਖਾਣ ਵਾਲਿਆਂ ਦੀ ਗੱਲ ਸੁਣ ਲਓ, ਜੇ ਕਿਤੇ ਰਿਸ਼ਤੇਦਾਰ ਦੇ ਵੀ ਜਾਣਾ ਨਾ, ਅਸੀਂ ਪਹਿਲਾਂ ਫੋਨ ਲਾ ਦੇਣਾ ਵਾ ਕਿ ਆਪਾਂ ਤੁਹਾਡੇ ਕੋਲ ਆਉਣਾ ਵਾ ਤੇ ਰਾਤ ਰਹਿਣਾ, ਤੇ ਕਿਹੜੀ ਲੈ ਕੇ ਰੱਖੋਗੇ? ਜੇ ਤੇ ਅਗਲੇ ਨੇ ਕਹਿਤਾ ਠੀਕ ਹੈ ਲੈਵਾਂਗੇ ਤੇ ਠੀਕ ਹੈ ਚੱਲ ਜਾਣਾ, ਜੇ ਨਹੀਂ ਤੇ ਫਿਰ ਜਾਣਾ ਹੀ ਨਹੀਂ। ਉਹ ਰਿਸ਼ਤੇਦਾਰ ਤੇ ਵੜਦੇ ਨਹੀਂ ਹੈਗੇ।
ਨੀ ਭੈਣਾ, ਛੱਡ ਦੇ ਗੱਲਾਂ ਸਾਰੀਆਂ, ਬੜੇ ਦੁਖੀ ਹੋਏ ਪਏ ਆ। ਆ ਬੰਦਿਆਂ ਦੀ ਗੱਲ ਸੁਣ ਲਓ, ਜਿੱਥੇ ਇਹ ਜਾਂਦੇ ਆ ਨਾ, ਜੇ ਤਾਂ ਅਗਲਾ ਗਾੜੀਆਂ ਦਾਰੂ ਤੇ ਮੀਟ ਸ਼ਰਾਬ ਰੱਖਦਾ ਵਾ, ਫੇਰ ਤੇ ਆਖਣਾ ਵੀ ਉਹਦੇ ਨਾਲ ਦਾ ਕੋਈ ਬੰਦਾ ਹੈ ਨਹੀਂ, ਉਹ ਤੇ ਸਾਡੀ ਸੇਵਾ ਇੰਨੀ ਕਰਦਾ, ਕੋਈ ਕਸਰ ਨਹੀਂ ਛੱਡਦਾ। ਤੇ ਜੇ ਕਿਤੇ ਵੈਸ਼ਨੂੰ ਘਰ ਚਲ ਜਾਈਏ ਨਾ, ਤੇ ਅਗਲਿਆਂ ਨੇ ਭਾਵੇਂ ਖਾਣ ਪੀਣ ਵਾਲੇ ਨਾਲ ਦੂਣਾ ਖਰਚਾ ਕੀਤਾ ਹੋਵੇ ਰੋਟੀ ਪਾਣੀ ਤੇ, ਤੇ ਆਖਣਾ ਹੂੰ ਉੱਥੇ ਜਾਣਾ ਵਾ ਸਬਜ਼ੀਆਂ ਖਾਣ, ਉਹਦੇ ਨਾਲੋਂ ਘਰੇ ਹੀ ਖਾ ਲੈਨੇ ਆ। ਐਦਾਂ ਦਾ ਹਿਸਾਬ ਕਿਤਾਬ ਹੋਈ ਜਾਂਦਾ ਇਹਨਾਂ ਦਾ।
ਨਹੀਂ, ਵੈਸ਼ਨੋ 'ਚ ਕਿਹੜਾ ਖਰਚਾ ਅੱਜ ਕੱਲ ਘੱਟ ਹੁੰਦਾ ਹੈ?
ਹੋਰ
ਪਨੀਰ ਹੀ ਕਿੰਨਾ ਮਹਿੰਗਾ ਵਾ, ਤੂੰ ਹੋਰ ਦੀ ਗੱਲ ਸੁਣ ਲੈ, ਸਬਜ਼ੀਆਂ ਕਿੰਨੀਆਂ ਮਹਿੰਗੀਆਂ ਵਾ।
ਵੈਸ਼ਨੂੰ ਰੋਟੀ ਖਾਣ ਪੀਣ ਵਾਲਿਆਂ ਨਾਲੋਂ ਵੱਧ ਮਹਿੰਗੀ ਪੈਂਦੀ ਆ।
ਆਹ ਮੈਂ ਵੀ ਇਹੀ
ਆਹੋ,
ਖਾਣ ਪੀਣ ਵਾਲਿਆਂ ਨੂੰ ਕੀ ਆ, ਦਾਰੂ ਦੀ ਬੋਤਲ ਰੱਖ ਦੋ, ਮੀਟ ਬਣਾ ਕੇ ਰੱਖ ਦੋ, ਓਨੇ ਚ ਹੀ ਖੁਸ਼।
ਗੱਲ ਕਹਿਣ ਲੱਗੀ।
ਤੇ ਜਦੋਂ ਵੈਸ਼ਨੂੰ ਰੋਟੀ ਬਣਾਈਦੀ ਆ ਨਾ, ਤਿੰਨ ਚਾਰ ਸਬਜ਼ੀਆਂ ਵੈਰਾਈਟੀ ਦੀਆਂ ਬਣਾਈ ਦੀਆਂ, ਨਾਲ ਹੋਰ ਕਈ ਕੁਛ ਰੱਖਣਾ ਪੈਂਦਾ।
ਪਰ ਪੀਣ ਵਾਲਿਆਂ ਨੇ ਤੇ ਇਹੋ ਹੀ ਸਮਝਣਾ ਨਾ, ਸਾਡੀ ਸੇਵਾ ਉਹਨਾਂ ਨੇ ਹੀ ਕਰਨੀ ਹੈ ਬਸ, ਹੋਰ ਕਿਹਨੇ ਕਰਨੀ।
ਹੋਰ
ਨਹੀਂ, ਇਹਨਾਂ ਨੂੰ ਨਹੀਂ ਕੋਈ ਸਮਝ ਸਕਦਾ ਤੇ ਨਾ ਇਹਨਾਂ ਨੂੰ ਸਮਝਾਉਣ ਦਾ ਕੋਈ ਫਾਇਦਾ ਹੈਗਾ ਜੇ।
ਨਾਲੇ ਸਿਹਤ ਖਰਾਬ।
ਨਹੀਂ, ਤੁਹਾਨੂੰ ਮੈਂ ਦੱਸਣੀ ਆ ਤਰੀਕਾ ਇਹਨਾਂ ਨੂੰ ਸਿੱਧਿਆਂ ਕਰਨ ਦਾ।
ਜਿੰਨੇ ਮਰਜ਼ੀ ਤੁਸੀਂ ਤਰੀਕੇ ਦੱਸ ਦਿਓ, ਪਰ ਇਹ ਨਹੀਂ ਸੁਧਰਨ ਵਾਲੇ ਹੈਗੇ।
ਸਾਨੂੰ ਤਾਂ ਇਦਾਂ ਹੀ ਕਹਿੰਦੇ ਰਹਿੰਦੇ ਆ, ਜੇ ਕਿਤੇ ਕਹਿ ਦਈਏ ਨਾ ਆਹ ਚੀਜ਼ ਲਿਆ ਦੋ, ਟਾਈਮ ਵੀ ਕੱਢਿਆ ਕਰੋ, ਹੱਥ ਵੀ ਘੁੱਟਿਆ ਕਰੋ, ਸਾਡੇ ਵਾਰੀ ਤੇ ਆਹ ਕੁਛ ਚੱਲਦਾ ਆ।
ਨਹੀਂ, ਹੁਣ ਤੁਹਾਨੂੰ ਮੈਂ ਦੱਸਣੀ ਆ, ਤੁਸੀਂ ਉਦਾਂ ਹੀ ਕਰਿਓ।
ਕੀ
ਦੀਦੀ, ਉਹ ਤਾਂ ਸੱਚੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡੀ ਤੇ ਮੱਤ ਵੱਜੀ ਪਈ ਆ ਇਹਨਾਂ ਦੀਆਂ ਰੋਟੀਆਂ ਗਰਮ ਕਰਨ 'ਚ ਤੇ ਭੁਰਜੀਆਂ ਬਣਾਉਣ 'ਚ।
ਇਹ ਤੇ ਕਿੱਥੋਂ ਨਹੀਂ ਆਉਂਦੇ।
ਸਾਨੂੰ ਤੇ ਬਾਹਰ ਦੀ ਦੁਨੀਆ ਦਾ ਪਤਾ ਹੀ ਨਹੀਂ ਲੱਗਣ ਡਿਆ ਹੈਗਾ।
ਉਦਾਂ ਵੀ ਅੱਧੀ ਅੱਧੀ ਰਾਤ ਕਰ ਛੱਡਦੇ, ਲਮਕਾ ਛੱਡਦੇ। ਅਸੀਂ ਤੇ ਚੌਂਕੇ 'ਚ ਬੈਠੀਆਂ ਰਹਿੰਦੀਆਂ, ਵੇਂਦੀਆਂ ਰਹਿੰਦੀਆਂ, ਕਦੋਂ ਇਹ ਫ੍ਰੀ ਹੋਣ, ਕਦੋਂ ਸਾਨੂੰ ਕਹਿਣ ਕਿ ਲਿਆਓ ਰੋਟੀ ਖਾਈਏ, ਤੇ ਫੇਰ ਜਾ ਕੇ ਕਿਤੇ ਰਸੋਈ ਸਾਂਭੀ ਦੀ ਆ।
ਹੋਰ ਕੀ।
ਤੁਸੀਂ ਵੀ ਇਹਨਾਂ ਨੂੰ ਇਹਨਾਂ ਵਰਗੇ ਹੋ ਕੇ ਦੱਸੋ ਤੇ ਫੇਰ ਲੱਗੂਗਾ ਪਤਾ ਇਹਨਾਂ ਨੂੰ ਵੀ ਖਰਚਾ ਕਿੱਦਾਂ ਹੁੰਦਾ ਹੈ, ਫਿਰ ਆਪੇ ਅਕਲ ਆ ਜਾਣੀ ਹੈ ਨਾ।
ਸਹੀ ਗੱਲ ਆ, ਆਈਡੀਆ ਤੇ ਨਹੀਂ ਮਾੜਾ, ਕਰਕੇ ਵੇਹਨੇ ਇਹਨਾਂ ਦੇ ਨਾਲ ਇਹ ਕੰਮ।
ਚਲੋ ਵੇਖ ਲੈਨੇ।
ਫਿਰ ਨਹੀਂ, ਚੱਲ ਠੀਕ ਆ। ਨਹੀਂ ਭੈਣਾ, ਆਹ ਕੰਮ ਕਰੋ ਤੇ ਜਦੋਂ ਉਧਰ ਪੈਸੇ ਬਚਣ ਡੈ ਪੈਣਗੇ ਨਾ, ਤੇ ਤੁਸੀਂ ਵੀ ਆਪਣੇ ਸ਼ੌਂਕ ਪੂਰੇ ਕਰ ਲਿਓ।
ਠੀਕ ਆ ਨਾ?
ਗੱਲ ਤੇ ਤੁਹਾਡੀ ਠੀਕ ਆ, ਹੁਣ ਵੇਖਦੇ ਆ ਗਾੜੀ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ, ਹੈਨਾ?
ਨਹੀਂ, ਇੱਕ ਵਾਰੀ ਤੁਸੀਂ ਇਹ ਨੁਕਤਾ ਵਰਤ ਕੇ ਵੇਖ ਲਿਓ। ਚੰਗਾ ਫਿਰ ਮੈਂ ਹੁਣ ਜਾਨੀ ਆ।
ਹੈ ਬਹਿ ਜਾਓ ਵੀ ਕਿਤੇ, ਤੁਸੀਂ ਵੀ ਗੱਲਾਂ ਬਾਤਾਂ
ਚਾਹ ਪਾਣੀ ਪੀ ਲਓ।
ਨਹੀਂ ਨਹੀਂ, ਚਾਹ ਨਹੀਂ ਪੀਣੀ ਹੁਣ ਮੈਂ ਤੇ ਬਸ ਹੁਣ ਮੈਂ ਜਾਵਾਂ।
ਮਾਰ ਲਓ ਸਾਡੇ ਨਾਲ।
ਮੈਂ ਵੀ ਵੈਸੇ ਹੀ ਤੁਰਦੀ ਤੁਰਦੀ ਸੂਟ ਹੀ ਵਿਖਾਲਣ ਆ ਗਈ ਹਾਂ।
ਤੁਸੀਂ
ਮੈਂ ਹਾਂ ਭਲਾ ਵੇਖਾਂ ਵੀ ਕੀ ਕਰਨ ਡੀਆਂ ਵਾ, ਤੇ ਨਾਲ ਮੈਂ ਵਿਖਾਲ ਜਾਂ ਵੀ ਨਵਾਂ ਸੀਤਾ ਵਾ।
ਨਹੀਂ ਰਿਹਾ ਜਾਂਦਾ ਇੱਕ ਦੂਜੀ ਦਾ ਸੂਟ ਵਿਖਾਲੇ ਬਿਨਾਂ ਨਹੀਂ ਰਿਹਾ ਜਾਂਦਾ।
ਆਹੋ, ਤੇ ਜੇ ਨਵਾਂ ਸੀਤਾ ਵਾ, ਜੇ ਕਿਸੇ ਨੇ ਵੇਖ ਕੇ ਤਾਰੀਫ ਹੀ ਨਾ ਕੀਤੀ ਤੇ ਕੀ ਫਾਇਦਾ? ਚੱਲ ਚੰਗਾ ਭੈਣਾ, ਚੱਲਦੀ ਆ ਮੈਂ।
ਤੇ ਗੁੰਮੇ ਤੁਸੀਂ ਵੀ ਕਹਿ ਦੋ ਤਾਂ ਸੋਹਣਾ ਆ, ਸੋਹਣਾ ਆ।
ਠੀਕ ਆ ਜੀ।
ਉਹਦਾ ਕਿੰਨੀ ਕਿਸਮਤ ਵਾਲੀ ਆ ਨਾ ਇਹ, ਜਿਹਦਾ ਘਰ ਵਾਲਾ ਪੀਂਦਾ ਨਹੀਂ ਆ।
ਹੋਰ ਚਲੋ ਵਧੀਆ ਕੇ, ਪਰ ਕਈ ਸਾਡੇ ਵਰਗੀਆਂ ਵਿਚਾਰੀਆਂ ਵੀ ਹੁੰਦੀਆਂ।
ਹਾਂ,
ਚਲ ਕੋਈ ਨਹੀਂ, ਆਪੋ ਆਪਣੀ ਕਿਸਮਤ ਹੈ, ਜਿੱਦਾਂ ਦੀ ਕਿਸੇ ਦੀ ਲਿਖੀ।
ਹੋਰ ਕੀ, ਹੋਰ ਕੀ ਹੈ ਨਾ ਗੰਭੀਰ ਕਿ ਠੀਕ ਆ? ਆਹੋ, ਰੋਟੀ ਖਾਣੀ ਆ? ਚਲੋ ਖਾਈਏ, ਚਲੋ ਉਠੋ।
ਧਿਆਨ ਨਾਲ ਭਰਾਵਾ।
ਭਾਬੀ ਜੀ, ਆ ਸਮਾਨ ਜਿਹੜਾ ਪਰਚੀ ਦਿੱਤੀ ਸੀ ਲਿਖ ਕੇ, ਨਾਲੇ ਉਹ ਪ੍ਰੀਤ ਨੂੰ ਕਿਹਾ ਪਾਣੀ ਪੂਣੀ ਤੋਂ ਦੋ ਗਲਾਸੀਆਂ ਰੱਖ ਦੇ ਉੱਧਰ।
ਸੌਦਾ ਸਾਰਾ ਲਿਆਂਦਾ ਵਾ ਨਾ?
ਸਾਰਾ ਲਿਆਂਦਾ ਵਾ, ਚੈੱਕ ਕਰ ਲੋ।
ਉਹ ਕਰਦੀਆਂ ਰਹਿਣਗੀਆਂ ਚੈੱਕ ਬਾਅਦ ਦੇ ਵਿੱਚ, ਪਹਿਲਾਂ ਗਲਾਸੀਆਂ ਲਿਆ ਕੇ ਦੋ ਸਾਨੂੰ।
ਚੱਲ ਆ ਜਾ, ਆ ਜਾ, ਮੱਛੀ ਠੰਡੀ ਹੋ ਜਾਣੀ ਅੱਜ, ਮੱਛੀ ਨਾਲ ਪੈਗ ਲਾਉਨੇ ਆ।
ਕਿੱਡੀ ਕਾਹਲੀ ਪਈ ਰਹਿੰਦੀ ਗਲਾਸੀਆਂ ਦੀ।
ਓਏ ਅੱਜ ਸਿਗਨੇਚਰ ਪੀਵਾਂਗੇ।
ਉਹ ਨਾਲ ਮੱਛੀ।
ਆਹ ਕੀ ਲੈ ਕੇ ਆਏ ਜੇ?
ਸੌਦਾ ਹੀ ਲੈ ਕੇ ਆਏ ਜਿਹੜਾ ਸਮਾਨ ਲਿਖ ਕੇ ਦਿੱਤਾ ਸੀ, ਹੋਰ ਮੈਂ ਕੀ ਲੈਣ ਵਾ?
ਉਹ ਨਿਰਾ ਹੀ ਕੂੜਾ, ਨਿਰਾ ਹੀ ਕੂੜਾ ਚੁੱਕ ਲਿਆਏ ਜੇ ਦੁਕਾਨ ਤੋਂ।
ਦਿਮਾਗ ਖਰਾਬ ਤੇ ਨਹੀਂ ਹੋ ਗਿਆ? ਜਿਹੜਾ ਅੱਗੇ ਲਿਆਂਦਾ ਉਹ ਲਿਆਂਦਾ, ਮੈਂ ਰੂੜੀ ਤੋਂ ਤੈਨੂੰ ਪਾ ਕੇ ਲੈਂਤਾ।
ਮੇਰਾ ਨੀ ਦਿਮਾਗ ਖਰਾਬ ਹੋਇਆ, ਪਰ ਜੇ ਹਿਸਾਬ ਨਾਲ ਤੁਸੀਂ ਦੋਵੇਂ ਜਣੇ ਆ ਪੀਂਦੇ ਜੇ ਨਾ, ਤੁਹਾਡਾ ਜ਼ਰੂਰ ਹੋ ਜਾਣਾ ਜੇ।
ਓਏ ਅਸੀਂ ਸੌਦਾ ਪਹਿਲਾਂ ਲੈਂਦਾ ਵਾ, ਪਹਿਲਾਂ ਸੌਦਾ ਪੈਕ ਕਰਾਇਆ, ਮੁੜ ਕੇ ਅਸੀਂ ਆਪਣਾ ਬਾਕੀ ਸਮਾਨ ਲੈ ਕੇ ਆਏ ਆ।
ਹੋ ਨਹੀਂ ਜਾਣਾ।
ਹੋਰ ਕੀ, ਨਾਲੇ ਇੱਕ ਵੀ ਸਮਾਨ ਜੇ ਚੇਂਜ ਕਰਕੇ ਲਿਆਂਦਾ ਹੋਵੇ ਤੇ ਤੁਸੀਂ ਤਾਂ ਗੱਲ ਕਰੋ, ਜਿਹੜਾ ਪਹਿਲਾਂ ਇਸ ਘਰ ਦੇ ਵਿੱਚ ਸਮਾਨ ਆਉਂਦਾ ਉਹ ਹੀ ਲਿਆਂਦਾ ਵਾ।
ਹੈ ਹੋਈ ਤੇ ਗੱਲ ਵਾ, ਇੱਥੇ ਤੇ ਤੁਸੀਂ ਗਲਤੀ ਕਰ ਗਏ ਜੇ ਕਿ ਜਿਹੜਾ ਪਹਿਲਾਂ ਆਉਂਦਾ ਸੀ ਉਹੀ ਫੇਰ ਚੁੱਕ ਲਿਆਏ ਆ। ਪਰ ਇਹ ਸਮਾਨ ਨਹੀਂ ਸਾਨੂੰ ਪਸੰਦ, ਨਾ ਹੀ ਇਹ ਵਰਤਣਾ ਹੀ ਆ। ਸਾਨੂੰ ਇਹ ਤੋਂ ਮਹਿੰਗਾ ਸਮਾਨ ਚਾਹੀਦਾ ਵਾ। ਸਰਫ ਜਿਹੜੀ ਹੱਦ ਹੋ ਗਈ ਆ, ਸਾਡਾ ਨਹੀਂ ਹੋਇਆ ਆ ਪੀ ਪੀ ਕੇ ਨਾ ਤੁਹਾਡਾ ਹੋ ਗਿਆ ਵਾ ਦਿਮਾਗ ਖਰਾਬ।
ਦਿਮਾਗ ਖਰਾਬ ਹੋ ਗਿਆ ਤੁਹਾਡਾ ਦਿਮਾਗ।
ਉਹ ਮੇਰੀ ਗੱਲ ਸੁਣ, ਤੁਸੀਂ ਕਿਉਂ ਖਪਣ ਡੇ ਜੇ? ਮੈਂ ਤੁਹਾਨੂੰ ਦੱਸਦੀ ਆ, ਆ ਜਿਹੜੀ ਸਰਫ ਆਪਾਂ ਵਰਤਦੇ ਨਾ, ਇਹਦੇ ਨਾਲ ਕੱਪੜਿਆਂ ਦਾ ਤੇ ਨਾਸ ਕੁੱਟਿਆ ਜਾਣ ਡਿਆ ਵਾ।
ਅੱਜ ਦੇ ਵਰਤਣ ਡਏ ਆ ਨਾਲੇ।
ਆਹੋ, ਤੇ ਉਦੋਂ ਦੇ ਵਰਤਨ ਦੇ ਉਦੋਂ ਦੀ ਚੰਗੀ ਭਲੀ ਸੀ, ਅੱਜ ਇਹ ਖਰਾਬ ਹੋ ਗਈ ਆ।
ਤੇ ਕਿੰਨਾ ਚਿਰ ਹੋ ਗਿਆ ਵਰਤਦਿਆਂ ਨੂੰ, ਆਪਾਂ ਨੂੰ ਸਮਾਨ ਬਦਲ ਕੇ ਲਿਆ ਕੇ ਦਿਓ, ਵਧੀਆ ਵਧੀਆ ਚੀਜ਼ਾਂ ਲਿਆ ਕੇ ਦਿਓ ਵੀ।
ਇਹੋ ਹੀ ਮਿਲਣਾ ਜੇ, ਠੀਕ ਆ ਨਾ? ਵਰਤਣਾ ਵਰਤਣੋ, ਨਹੀਂ ਵਰਤਣਾ ਨਾ ਵਰਤੋ, ਤੁਹਾਡੀ ਮਰਜ਼ੀ।
ਤੇ ਫਿਰ ਆ ਵੀ ਸਾਈਡ ਤੇ ਕਰ ਦੋ, ਤੇ ਜਿਹੜੀ ਪਹਿਲਾਂ ਵਰਤਦੇ ਹੁੰਦੇ ਸੀ ਨਾ ਉਹ ਲਿਆ ਕੇ ਪੀਓ। ਹਾਂ,
ਕੀ
ਆਹੋ,
ਇਹ ਕਾਹਤੋਂ ਤੁਹਾਡੀ ਚੇਂਜ ਹੋ ਗਈ ਆ?
ਮਤਲਬ?
ਪਹਿਲਾਂ ਤੁਹਾਡੀ 200 ਵਾਲੀ ਹੁੰਦੀ ਸੀ, ਫੇਰ ਤੁਹਾਡੀ 500 ਵਾਲੀ ਹੋ ਗਈ, 1000 ਵਾਲੀ ਹੋ ਗਈ ਤੇ ਹੁਣ ਸਿੱਧੀ 2000 ਦੀ ਹੈ।
ਇਹਦਾ ਉਹਦੇ ਨਾਲ ਕੀ ਲੈਣਾ ਦੇਣਾ?
ਸਭ ਕੁਝ ਲੈਣਾ ਦੇਣਾ ਇਹਦੇ ਨਾਲ। ਕੀ ਗੱਲ, ਸਾਡੇ ਵਾਰੀ ਤੁਸੀਂ ਆਂਦੇ ਜੇ ਆਪਣੇ ਖਰਚੇ ਘਟਾਓ, ਟਾਈਮ ਸਾਰੋ, ਆਪਣੇ ਖਰਚੇ ਤੁਸੀਂ ਵਧਾਈ ਜਾਂਦੇ ਦਿਨੋਂ ਦਿਨ, ਨਿੱਤ ਤੋਂ ਨਿੱਤ ਤੁਹਾਡੇ ਨਵੇਂ ਬ੍ਰਾਂਡ ਬਦਲੇ ਜਾਂਦੇ ਆ।
ਸੱਚ ਪੁੱਛੋ ਨਾ ਤੇ ਤੁਹਾਨੂੰ ਆਪਾਂ ਸਾਰੀ ਗੱਲ ਦੱਸਦੇ ਨਹੀਂ ਆ। ਕਈ ਵਾਰੀ ਤੇ ਆਪਾਂ ਦੋਵੇਂ ਜਣੀਆਂ ਚਾਰ ਨਾਲ ਵੀ ਰੋਟੀ ਖਾ ਲੈਂਦੀਆਂ ਕਿ ਚੱਲ ਕੋਈ ਗੱਲ ਨਹੀਂ ਆ, ਇਹਨਾਂ ਨੇ ਤੇ ਇਦਾਂ ਖਾ ਲਈ ਆ ਰੋਟੀ, ਆਪਾਂ ਕੋਈ ਗੱਲ ਨਹੀਂ ਗੁਜ਼ਾਰਾ ਹੀ ਕਰ ਲੈਂਦੀਆਂ ਵਾ।
ਪਹਿਲਾਂ ਤੁਹਾਡੇ ਆਂਡੇ ਆਉਂਦੇ ਹੁੰਦੇ ਸੀ,
ਫਿਰ ਮੀਟ, ਹੁਣ ਮੱਛੀ।
ਫਿਰ ਚਿਕਨ ਹੋ ਗਿਆ, ਹੁਣ ਤੁਸੀਂ ਮੱਛੀ ਲੈ ਕੇ ਆਉਂਦੇ ਜੇ ਹੈਂ। ਤੇ ਸਾਡੇ ਵਾਸਤੇ ਉਹੀ ਸਮਾਨ ਜਿਹੜਾ ਪਹਿਲਾਂ ਆਉਂਦਾ ਸੀ।
ਥੋੜਾ ਜਿਹਾ ਸੋਚੋ ਕਿਤੇ ਸਾਡੇ ਬਾਰੇ ਵੀ, ਵਿਚਾਰੀਆਂ ਬਾਰੇ। ਸੂਟ ਉਦੋਂ ਮੰਗ ਲਏ ਤੇ ਕਿੱਦਾਂ ਮੇਰੇ ਦਿਵਾਲੇ ਹੋਏ ਆ।
ਇਹਨਾਂ ਨੂੰ ਰੋਜ਼ ਪਤਾ ਕੀ ਹੁੰਦਾ ਵਾ, ਐਡੀ ਕਾਹਲੀ ਪਈ ਹੁੰਦੀ ਆ ਨਾ, ਛੇਤੀ ਛੇਤੀ ਆ ਕੇ ਸਾਡੇ ਗਲਾਸ ਰੱਖ ਦੋ। ਪੀਣ ਦਾ ਹੁੰਦਾ ਜ਼ਿਆਦਾ ਕਿ ਪੀ ਲਈਏ ਜਿੰਨੀ ਪੀਤੀ ਜਾਂਦੀ। ਇਹ ਵੀ ਨਹੀਂ ਵੇਂਦੇ ਕਿ ਸਾਡੀ ਸਿਹਤ ਵੀ ਦਿਨੋਂ ਦਿਨ ਡਾਊਨ ਹੋਣ ਡਈ, ਅਸੀਂ ਖਰਾਬ ਹੋਣ ਡੇ ਆ। ਆ ਗੋਗੜਾਂ ਵੇਖੋ ਕਿੱਥੇ ਆ ਗਈਆਂ ਤੁਹਾਡੀਆਂ ਪੀ ਪੀ ਕੇ। ਗਾਂਹ ਗਾਂਹ ਵੇਖਿਓ ਤੁਹਾਡਾ ਕਿੰਨਾ ਕੰਮ ਖਰਾਬ ਹੋਣਾ ਵਾ। ਆ 2000 ਵਾਲੀ ਵੀ ਤੁਹਾਡੇ ਮਨੋਂ ਲੱਥ ਜਾਣੀ ਆ, ਮੁੜ ਕੇ ਹੋਰ ਵੱਧਦੇ ਜਾਣਾ ਗਾਂਹ ਤੁਸੀਂ। ਸਾਨੂੰ ਤੁਸੀਂ ਕਹਿੰਦੇ ਜੇ ਸਰਫਾ ਕਰਿਆ ਕਰੋ, ਸਰਫਾ ਕਰਿਆ ਕਰੋ। ਚੱਲ ਅਸੀਂ ਤੇ ਫਿਰ ਵੀ ਸਰਫਾ ਕਰ ਲੈਂਦੀਆਂ, ਪਰ ਆਪ ਤੁਸੀਂ ਕਦੀ ਸੋਚਿਆ ਜੇ? ਚਲੋ ਉਹ ਤੇ ਇੱਕ ਬੰਨੇ ਗੱਲ ਛੱਡੋ ਤੁਸੀਂ ਸਰਫੇ ਵਾਲੀ, ਤੁਸੀਂ ਕਦੀ ਇਹ ਸੋਚਿਆ ਜੇ ਕਿ ਇੱਕ ਤੇ ਅਸੀਂ ਪੈਸਾ ਖਰਾਬ ਕਰਦੇ ਆ, ਦੂਜਾ ਆਪਣੀ ਸਿਹਤ ਖਰਾਬ ਕਰਦੇ ਆ। ਹੁਣ ਆ ਨਿਆਣੇ ਤੁਹਾਡੇ ਲਾਗੇ ਤੁਰੇ ਫਿਰਦੇ ਰਹਿੰਦੇ ਆ, ਗਾਂਹ ਤੁਸੀਂ ਇਹਨਾਂ ਨੂੰ ਕੀ ਸਿੱਖ ਮੱਤ ਦਓਗੇ ਕਿ ਪੁੱਤ ਨਸ਼ਿਆਂ ਤੋਂ ਦੂਰ ਰਹੀਦਾ ਵਾ, ਇਹ ਚੀਜ਼ਾਂ ਨਹੀਂ ਚੰਗੀਆਂ। ਆਪ ਤੁਸੀਂ ਪੀਣੋਂ ਨਹੀਂ ਹਟਦੇ, ਕਿੱਦਾਂ ਆਪਣੇ ਜਵਾਕਾਂ ਨੂੰ ਗਾਂਹ ਸਿਖਾਓਗੇ? ਨਜ਼ਰਾਂ 'ਚ ਨਜ਼ਰਾਂ ਮਿਲਾ ਸਕੋਗੇ ਉਹਨਾਂ ਦੇ ਵੀ ਇਹ ਚੀਜ਼ਾਂ ਮਾੜੀਆਂ ਹੁੰਦੀਆਂ, ਨਹੀਂ ਖਾਣੀਆਂ ਪੀਣੀਆਂ ਚਾਹੀਦੀਆਂ?
ਵੇਖਣ ਕੀ ਡੇ ਹੁਣ ਆਪਾਂ ਇੱਕ ਜਾਣੀ ਜੇ ਸਰਫਾ ਕਰ ਵੀ ਲਵਾਂਗੇ, ਤੁਹਾਡੇ ਖਰਚੇ ਓਨੇ ਹੀ ਵਧੀ ਜਾਣੇ ਆ। ਵੀ ਕਿ ਇਦਾਂ ਤੇ ਨਹੀਂ ਗੱਡੀ ਚੱਲਣੀ ਹੈਗੀ ਵੀ।
ਚੱਲ ਠੀਕ ਆ ਬਾਬਾ, ਗਲਤੀ ਹੋ ਗਈ ਸਾਡੇ ਕੋਲੋਂ।
ਚਲ ਠੀਕ ਆ, ਅਸੀਂ ਨਹੀਂ ਗਾਂਹ ਤੋਂ ਇਦਾਂ ਕਰਦੇ,
ਗਲਤੀ ਦੀ ਨਹੀਂ ਗੱਲ ਹੈਗੀ
ਪਰ ਹੋਰ ਕੀ ਹੁਣ ਨਾ ਐਵੇਂ ਹੁਣ ਆਹ ਮੱਛੀ ਵੀ ਖਰਾਬ ਹੋ ਜਾਣੀ, ਠੰਡੀ ਲਿਆਉਣੀ
ਅਸੀਂ ਕੰਟਰੋਲ ਕਰਾਂਗੇ, ਠੀਕ ਆ। ਪਰ ਹੁਣ
ਲੈ
ਆ ਤੇ ਆ ਵੀ ਨਹੀਂ ਵਾਪਸ ਹੋਣੀ ਬੋਤਲ
ਵੇਖ ਮੇਰੀ ਗੱਲ ਸੁਣ, ਹੁਣ ਜੋ ਚੀਜ਼ਾਂ ਆ ਗਈਆਂ ਵਾਪਸ ਤੇ ਜਾਣੀਆਂ ਨਹੀਂ। ਹਾਂ, ਤੁਹਾਡੀਆਂ ਗੱਲਾਂ ਸਾਡੀ ਸਮਝ ਵਿੱਚ ਪੈ ਗਈਆਂ ਤੇ ਚੱਲ ਤੁਸੀਂ ਸੋਫੀਆਂ ਦੇ ਨਾਲ ਹੀ ਸਾਡੇ ਨਾਲ ਕਰ ਲਈਆਂ, ਪਰ ਇਹ ਆ ਵੀ ਹੁਣ ਇੱਕ
ਆ ਲਾਸਟ ਹੀ ਆ। ਹਾਂ,
ਆ ਕਿ ਇਹਨਾਂ ਨੂੰ ਆਪਾਂ
ਸਾਡਾ ਮੂਡ ਨਾ ਖਰਾਬ ਕਰਿਓ ਤੇ ਇੱਕ ਸਾਡੀ ਮੱਛੀ ਮੁੱਛੀ ਖਰਾਬ ਹੋ ਜਾਣੀ ਆ।
ਉਹੀ ਕਿ ਵੇਸਟ ਨਹੀਂ ਚੀਜ਼ ਜਾਣੀ, ਖਾਣੀ ਹੈ ਵਾ ਆਪਾਂ।
ਉਹ ਜਦੋਂ ਪੈਸੇ ਖਰਚ ਦਿੱਤੇ ਆ ਫਿਰ ਸੁੱਟ ਦਿੱਤੀ ਜਾ।
ਹਲੇ ਇਦਾਂ ਦੀ ਚੀਜ਼ ਵੀ ਖਾ ਲਓ ਤੇ ਇਹ ਤਾਂ ਕੋਈ ਨੁਕਸਾਨ ਨਹੀਂ ਕਰਦੀ, ਪਰ ਆਹ ਤੇ ਕਰਦੀ ਆ ਨਾ ਨੁਕਸਾਨ।
ਓਏ ਹੁਣ ਵਾਪਸ ਨਹੀਂ ਹੋਣੀ, ਉਹ ਠੇਕੇ ਵਾਲੇ ਨਹੀਂ ਵਾਪਸ ਲੈਂਦੇ ਹੁਣ, ਇਹ ਤੇ ਪੀਣੀ ਪੈਣੀ ਆ।
ਤੇ ਚੱਲ ਕੋਈ ਗੱਲ ਨਹੀਂ ਕਿ ਜੇ ਆਏ ਗਏ ਲਈ ਰੱਖ ਲਓ।
ਆਏ ਗਏ ਲਈ ਰੱਖੀ
ਵੇਖਿਓ,
ਹੁਣ ਆਏ ਗਏ ਇਹਨੂੰ ਏਡੀ ਮਹਿੰਗੀ ਪਿਆਲ ਕੇ ਦੱਸ ਹੈਂ ਵਿਗਾੜਨਾ ਵਾ ਕੰਮ।
ਏ। ਆਓ
ਹੁਣ ਵੇਖੀ ਕਿੰਨੀ ਸਿਆਣਪ ਆਉਣੀ ਇਹਨਾਂ ਦੇ ਵਿੱਚ।
ਹਾਂ, ਹੁਣ ਤੇ ਬੜੀਆਂ ਸਿਆਣੀਆਂ। ਉਹ ਤਾਂ ਮੈਂ ਇੱਕ ਹਿਸਾਬ ਲਾਇਆ ਜੇ, ਜਦੋਂ ਦੋ ਘੁੱਟ ਅੰਦਰ ਚੱਲ ਜਾਂਦੇ ਕਿਤੇ ਸਿਆਣੀਆਂ ਗੱਲਾਂ ਨਿਕਲਦੀਆਂ ਵਾ।
ਜੇ ਘਰ ਉਹ ਬਾਬਾ ਜਿੰਨਾ ਚਿਰ ਇਹ ਘਰ ਵਿੱਚ ਪਈ ਰਹੀ ਧਿਆਨ ਇਹਦੇ ਵੱਲ ਹੀ ਜਾਂਦਾ ਰਹਿਣਾ ਬਾਰ-ਬਾਰ।
ਓਏ ਹੋਏ ਹੋਏ,
ਆਪਾਂ ਇਹਨੂੰ ਪੀਣ ਤੋਂ ਬਾਅਦ ਚ ਨਾ ਮੁੜ ਕੇ ਪੱਕੀ ਗੱਲ ਸਹੁੰ ਪਾ ਦੇਣੀ, ਠੀਕ ਹੈ।
ਔਰ ਅੱਜ ਤੋਂ ਬਾਅਦ ਇਹ ਘਰ ਹਾਂ
ਬਸ ਇਹਦਾ ਕੰਮ ਨਿਬੇੜ ਲੈਣ ਦੋ, ਜੇ ਰਹੀ ਘਰ ਵਿੱਚ ਵਾਕਿਆ ਨੇ ਸਾਡਾ ਧਿਆਨ ਭਟਕਾਉਂਦੀ ਰਹਿਣਾ ਹੈ।
ਭਟਕਾਉਂਦੇ ਹੀ ਰਹਿਣਾ।
ਆਪਾਂ ਮੇਰੀ ਗੱਲ ਸੁਣੋ, ਆਪਾਂ ਦੋਵੇਂ ਜਣੀਆਂ ਪਤਾ ਕਿੰਨਾ ਸੜਦੀਆਂ ਰਹਿੰਦੀਆਂ, ਹਰ ਵੇਲੇ ਸੜਦੀਆਂ ਰਹਿੰਦੀਆਂ।
ਇਹ ਲਾਟ ਵਾ, ਉਹ ਭਰਾਵਾ, ਬੋਤਲ ਦੇ ਹੱਥ ਰੱਖ ਕੇ ਸਹੁੰ ਖਾਓ ਇਹ ਦਾਰੂ ਦੀ, ਅੱਜ ਤੋਂ ਬਾਅਦ ਇਹ ਬੋਤਲ ਤੋਂ ਬਾਅਦ ਨਹੀਂ ਆਪਾਂ ਦਾਰੂ ਪੀਣੀ।
ਸੋ
ਰੱਖ ਹੱਥ।
ਆ ਲੈ, ਆ ਲੈ,
ਇਹ ਲਾਸਟ ਬੋਤਲ ਜੇ ਬਸ।
ਇਹ ਲਾਸਟ, ਇਹ ਤੋਂ ਬਾਅਦ 'ਚ ਨਹੀਂ ਪੀਂਦੇ ਆਪਾਂ।
ਤੁਹਾਡੀਆਂ ਸਾਰੀਆਂ ਸਾਨੂੰ ਸਮਝ ਆ ਗਈਆਂ, ਤੁਹਾਡੇ ਨਾਲ ਆਪਾਂ ਹੋ ਕੇ ਸਰਫਾ ਕਰਾਂਗੇ ਇਸ ਘਰ ਦੇ ਵਿੱਚ, ਠੀਕ ਆ?
ਵੇਖ ਲੈਨੇ ਆ ਕਿੰਨਾ ਕਸਰ ਹੋਇਆ। ਸਵੇਰ ਨੂੰ ਸਭ ਕੁਝ ਭੁੱਲ ਜਾਣਾ ਤੁਹਾਨੂੰ ਪੀ ਗਿਆ।
ਜਿਹੜੇ ਹਿਸਾਬ ਨਾਲ ਤੁਸੀਂ ਦੋਵਾਂ ਜਾਣੀਆਂ ਸਾਡੇ ਤੇ ਚੜ੍ਹਾਈ ਕੀਤੀ, ਅਸਰ ਤਾਂ ਸਾਨੂੰ ਇਹਦਾ ਵੀ ਨਹੀਂ ਹੋਣਾ ਮੈਨੂੰ ਜਾਪਦਾ।
ਉਹ ਚਲੋ ਠੀਕ ਆ ਬਾਬਾ, ਸਮਝ ਲੱਗ ਗਈ ਤੁਹਾਡੀ ਗੱਲ ਦੀ।
ਨਹੀਂ, ਸੱਚੀ ਗੱਲ ਆ ਓਦਾਂ।
ਵਾਕਿਆ ਤੁਹਾਡੀਆਂ ਗੱਲਾਂ ਸਾਰੀਆਂ ਸਹੀ ਨੇ, ਗੱਲ ਵੀ ਸਹੀ ਆ। ਤੁਹਾਡੇ ਅਸੀਂ ਖਰਚੇ ਰੋਕਦੇ ਰਹਿੰਦੇ ਆ ਤੇ ਆਪਣੇ ਆਪ ਦੇ ਵਿੱਚ ਅਸੀਂ ਆਖੀਦਾ ਵੀ ਕੋਈ ਗੱਲ ਹੀ ਨਹੀਂ।
ਬਾਕੀ ਸ਼ੌਂਕੀਆ ਤੌਰ ਤੇ ਜੇ ਕਦੇ ਕਦਾਈ ਪੈਗ ਲਾਉਣਾ ਹੋਏਗਾ, ਕੋਈ ਨਹੀਂ, ਲਾ ਲਿਆ ਕਰਿਓ, ਪਰ ਇਹ ਕੰਮ ਨਾ ਫੜੋ ਕਿ ਰੋਜ਼ ਬੋਤਲ ਲਿਆਉਣੀ ਆ ਤੇ ਖਤਮ ਕਰਨੀ ਆ, ਰੋਜ਼ ਲਿਆਉਣੀ ਆ ਤੇ ਖਤਮ ਕਰਨੀ ਆ।
ਚਲ ਠੀਕ ਆ ਬਾਬਾ, ਹੁਣ ਲਾਉਣ ਦਾਂਗੇ ਪੈਗ ਕਿ ਨਹੀਂ? ਇੱਕ ਇੱਕ ਹੀ ਪੈਗ ਲਾਵਾਂਗੇ।
ਦਾਰੂ ਹੁੰਦੀ ਆ ਦਾਰੂ ਦੀ ਤਰ੍ਹਾਂ ਵਰਤਣ ਲਈ, ਨਾ ਕਿ ਇਹਨੂੰ ਨਸ਼ਾ ਬਣਾ ਕੇ ਪੀਆ ਕਰੋ।
ਉਹ ਬਾਬਾ, ਇੱਕ ਇੱਕ ਦੋ ਦੋ ਪੈਗ ਲਾਉਨੇ ਆ, ਰੋਟੀ ਲਿਆਓ ਖਾਈਏ।
ਚਲੋ ਇੱਕ ਇੱਕ ਦੋ ਦੋ ਲਾਓ ਤੇ ਬੋਤਲ ਫੜਾਓ ਇੱਧਰ ਮੈਨੂੰ। ਚਲੋ ਚਲੋ,
ਨਹੀਂ, 2000 ਦਾ ਕਿਤੇ ਮੈਂ ਸੂਟ ਬਣਾਇਆ ਹੋਵੇ ਨਾ ਤੇ 2 ਸਾਲ ਲੰਘ ਜਾਣੇ ਆ।
2000 ਦੇ ਸੂਟ ਨਾਲ 2 ਸਾਲ,
ਇੰਨੇ ਕੁ ਦੇ ਨਾਲ ਹੀ ਥਕੇਵਾਂ ਲੱਥ ਜਾਣਾ ਤੁਹਾਡਾ। ਲਿਆਓ, ਬਹਾਨਾ ਬੜਾ ਬਣਾਇਆ ਹੁੰਦਾ ਕਿ ਸਾਰੀ ਦਿਹਾੜੀ ਕੰਮ ਕਰਦੇ ਰਹੀਦਾ ਤੇ ਅਸੀਂ ਥੱਕ ਜਾਂਦੇ ਆ।
2 ਸਾਲ।
ਤੇ
ਆਹੋ ਚੱਲ ਕੋਈ ਗੱਲ ਨਹੀਂ ਆ, ਤੈਨੂੰ ਦੇ ਦਿੰਦੀ ਹੈ।
ਉਹ ਠੀਕ ਆ, ਹਲਕੇ ਪਟਿਆਲਾ
ਵੇ ਹੁਣ ਉਹ ਵੇ ਭਰੀ ਜਾਓ ਗਲਾਸੀਆਂ ਹੁਣ ਇੱਕ ਵਾਰੀ।
ਆਹੋ ਦੇ ਦੇ ਗਾਂ,
ਓਏ ਇੱਕੋ ਇੱਕ ਪੈਗੀ ਆ ਬਸ, ਫੜ ਲੋ ਯਾਰ ਤੁਸੀਂ ਹੁਣ ਲੈ ਜਾਓ ਬੋਤਲ।
ਚੱਲ ਦੇ ਦੇ ਯਾਰ, ਕੀ ਕਰਨ ਡਿਆ ਵਾ, ਦੇ ਦੇ ਗਾਂ, ਫੜਾ ਦੇ ਬੋਤਲ। ਆਹੋ ਵੇਖ ਲਾ, ਮੰਨ ਲਈ ਹੁਣ ਤੁਹਾਡੀ ਆਪਾਂ।
ਹਾਂ, ਲੈ ਗਏ ਬੋਤਲ ਸਾਡੀ ਪੁੱਤ, ਕੀ ਕਰੀਏ ਹੁਣ, ਇਹਦੇ ਨਾਲ ਗੁਜ਼ਾਰਾ ਕਰਨਾ ਪੈਣਾ ਜੇ ਇੱਕ ਇੱਕ ਪੈਗ ਨਾਲ। ਚੱਲ ਫੜ ਹੁਣ, ਇਹ ਵੀ ਠੰਡਾ ਹੋਣ ਡਿਆ ਈ ਓ।
ਹੁਣ ਤੇ ਖੜਕਾਉਣ ਦਾ ਵੀ ਕੋਈ ਮਜ਼ਾ ਨਹੀਂ ਰਹਿ ਗਿਆ ਯਾਰ।